ਕਾਂਗਰਸ ਪਾਰਟੀ ਲੋਕਲ ਲੀਡਰ ਜਿਹੜੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ ਗੁਰਜੀਤ ਔਜਲਾ ਜੀ ਉਹਨਾਂ ਨੇ ਮੇਰੇ ਨਾਲ ਵੱਡੀ ਪੱਧਰ ਤੇ ਜਲਾਲਤਾ ਕੀਤੀ ਉਹ ਚ ਜਲਾਲਤਾ ਨੂੰ ਚਲਦੇ ਚਲਦੇ ਖੀਰ ਨੇ ਦਮ ਤੱਕ ਜਦੋਂ ਸਿਰ ਤੋਂ ਪਾਣੀ ਲੰਘਿਆ ਤੇ ਮੈਨੂੰ ਫੈਸਲਾ ਲੈਣ ਤੋਂ ਬਗੈਰ ਮੇਰੇ ਕੋਈ ਚਾਰਾ ਨਾ ਦਿਸਿਆ ਇਹ ਮਾਨਯੋਗ ਵੱਡੇ ਵੀਰ ਧਾਰੀয়াল ਸਾਹਿਬ ਇਹ ਭਰੋਸਾ ਦੇ ਕੇ ਵੀ ਤੁਸੀਂ ਜਿਹੜੀ ਜਲਾਲਤ ਮਹਿਸੂਸ ਕੀਤੀ ਆ ਅਸਾਂ ਪਾਰਟੀ ਵੱਲੋਂ ਤੁਹਾਨੂੰ ਭਰੋਸਾ ਦੇਨੇ ਵੀ ਤੁਹਾਡਾ ਕੰਮ ਕਰ ਵੇਖ ਕੇ ਪਾਰਟੀ ਜੋ ਤੁਸੀਂ ਵਧੀਆ ਕਾਰਜਕਾਰੀ ਦਿਖਾਓਗੇ ਤੇ ਪੂਰਾ ਮਾਣ ਸਰਕਾਰ ਹੋਏਗਾ ਉਹ ਕੱਲ ਮੈਂ ਪਾਰਟੀ ਜੁਆਇਨ ਕੀਤੀ ਆ ਤੇ ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ ਤੁਹਾਨੂੰ ਆਂਗਰੇਜ਼ ਪਾਰਟੀ ਦੇ ਵੀ ਲੀਡਰਸ਼ਿਪ ਜਿਹੜੀ ਆ ਇਸ ਸਮਾਜ ਦੇ ਲੋਕਾਂ ਨੂੰ ਆਪਣਾ ਵੋਟ ਬੈਂਕ ਸਮਝੀ ਇਹਨਾਂ ਐਸਸੀ ਲੋਕ ਜਾਂ ਬੀਸੀ ਲੋਕ ਦੇ ਸਮਾਜ ਦੇ ਲੋਕਾਂ ਦੀ ਕੋਈ ਕਦਰ ਕੋਈ ਕੀਮਤ ਨਹੀਂ ਸਿਰਫ ਕਾਮਕਾਰ ਵਲੇ ਇਹਨਾਂ ਲੋਕਾਂ ਨੂੰ ਵਰਤੇ ਜਾਂਦਾ ਤੇ ਉਹਦੇ ਤੋਂ ਬਾਅਦ ਪੁੰਝ ਕੇ ਛੱਡ ਦਿੱਤਾ ਜਾਂਦਾ ਸੂਹ ਹਾਲਾਤ ਇੰਨੇ ਮਾੜੇ ਹੋ ਗਏ ਕਿ ਮੇਰਾ ਉੱਥੇ ਰਹਿਣਾ ਜਿਹੜਾ ਮੇਰੀ ਆਤਮਾ ਨੇ ਮੈਨੂੰ ਆਵਾਜ਼ ਨਹੀਂ ਦਿੱਤੀ ਵੀ ਉਹ ਆਉਣ ਵਾਲਾ ਸਮਾਜ ਦਾ ਹੋਰ ਉੱਥੇ ਕੰਮ ਕਰੇਗਾ ਤੇ ਆਤਮਤਿਆਦ ਬਗੈਰ ਤੈਨੂੰ ਕੋਈ ਰਸਤਾ ਨਹੀਂ ਲੱਭੂਗਾ ਜਲਾਲ ਪਿਛਲੇ ਢੋੜ ਦੋ ਸਾਲਾਂ ਤੋਂ ਹੋ ਰਹੀ ਜੀ ਵੇਖੋ ਇੱਕ ਮੈਂ ਪੰਜਾਬ ਦੇ ਧਾਰੀয়াল ਸਾਹਿਬ 117 ਅਸੈਂਬਲੀ ਹਲਕੇ ਜਿੰਨਾ ਜੋ 134 ਜਿਹੜੇ ਰਿਜ਼ਰਵ ਆ 34 ਰਿਜ਼ਰਵ ਆ ਤੇ 117 ਜਿਹੜੇ ਉਹ ਅਸੈਂਬਲੀ ਹਲਕੀ ਨੇ ਜਾਤੀ ਦਾ ਸਕਾਰ ਹੋਇਆ ਤੇ ਉਹ ਟਾਰੀ ਹਲਕਾ ਜਿਹਦੇ ਬਾਰੇ ਮੈਂ ਸਮੁੱਚੀ ਅੰਮ੍ਰਿਤਸਰ ਦੀ ਲੀਡਰਸ਼ਿਪ ਸਹਿਰੀ ਔਰ ਦਿਹਾਤੀ ਮਾਝੇ ਦੀ ਸਮੁੱਚੀ ਲੀਡਰਸ਼ਿਪ ਜਿੰਨਾ ਵਿੱਚ ਸੋਨੀ ਸਾਹਿਬ ਵੀ ਆਉਂਦੇ ਆ ਸਰਦਾਰ ਸੁਰਜਿੰਦਰ ਸਿੰਘ ਰੰਧਾਵਾ ਜਿਹੜੇ ਡੀਪੀਸੀ ਅੰਮ੍ਰਿਤ ਉਹਨਾਂ ਦੇ ਧਿਆਨ ਚ ਵੀ ਲਿਆਂਦਾ ਪਿਛਲੇ ਡੇਢ ਸਾਲ ਤੋਂ ਵੀ ਮੇਰ ਨਾਲ ਆ ਤਕਾ ਹੋ ਰਿਹਾ ਮੈਨੂੰ ਆ ਜਲਾਲਤ ਦਾ ਸਾਹਮਣਾ ਹੋ ਰਿਹਾ ਮੈਨੂੰ ਮੇਰਾ ਕਸੂਰ ਕੀ ਆ ਮੈਨੂੰ ਦੱਸਿਆ ਜਾਏ ਤੇ ਮੈਨੂੰ ਇਨਸਾਫ ਦਿੱਤਾ ਜਾਏ ਲੇਕਿਨ ਸਾਰਿਆਂ ਨੇ ਲਲੋਪੋਪੋ ਕਰਕੇ ਕੰਮ ਕਰਨ ਦਾ ਭਰੋਸਾ ਦੇ ਤੂੰ ਕੰਮ ਕਰ ਤਗੜਾ ਹੋ ਗਿਆ ਤੇਰੇ ਨਾਲ ਆ ਮੈਨੂੰ ਇਨਸਾਫ ਨਹੀਂ ਦੀ ਤੋ ਆਸਰ ਦਿੱਤੀ ਇਥੋਂ ਤੱਕ ਪੰਜਾਬ ਦੇ ਜਿਹੜੇ ਪ੍ਰਭਾਵੀ ਆ ਦਵਿੰਦਰ ਜਾਦਵ ਜੀ ਉਹਨਾਂ ਤੋਂ ਪਹਿਲਾਂ ਰੀ ਚੌਧਰੀ ਜੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਜੀ ਜਿਹੜੇ ਆ ਐਟਕ ਪ੍ਰਧਾਨ ਆ ਪਾਤ ਪੁੱਛਣਾ ਅਸੂਜੀ ਉਹਨਾਂ ਸਾਰਿਆਂ ਦੇ ਇਤਿਹਾਜ ਲੈਂਦਾ ਵੀ ਮੇਰੇ ਨਾਲ ਜਲਾਲ ਤੋਂ ਰਹੀ ਆ ਮੈਂ ਮਜਬੂਰ ਹੋ ਰਿਹਾ ਮੇਰੇ ਲਈ ਹਾਲਾਤ ਬੜੇ ਖਰਾਬ ਨੇ ਵੀ ਮੈਨੂੰ ਪਾਰਟੀ ਸਾਡਾਂ ਲਈ ਮਜਬੂਰੋਂ ਕਾਹ ਦਿੱਤਾ ਐਸਬਲੀ ਉਹ 10 ਸਾਲ ਮੈਨੂੰ ਸਰੀਆ ਬੰਪੋਰ ਤੋਰ ਛੜਿਆ ਵਿਕਰਮ ਸਿੰਘ ਜੀ ਛੇ ਨੇ ਥਾਪੀ ਦੇ ਗਿਆ ਬੈਠਾ ਭਰਾ ਇਸ ਕੱਲ ਦਾ ਗਵਾ ਪੂਰੇ ਕਤੂਨੰਗਲ ਦੇ ਜਾਣਦੇ ਸਾਰਜ ਸਰਮਣ ਸਿੰਘ ਤੋਂ ਥੱਲੇ ਮੇਰੇ ਕੋਜੀ ਕਦੀ ਵੀਟ ਕਦੋਂ ਹੋ ਸਕਦਾ ਬਸਾਂ ਦਾ ਬੈਕਵਰਡ ਤੇ ਉਹ ਵੀ ਲੋਕਾਂ ਨੇ ਇਹ ਕਹਿੰਦਾ ਕੱਲ੍ਹ ਹੀ ਦਾ ਵੋਟ ਦੀ ਮੇਰੇ ਤੇ ਇਹਨਾਂ ਨੂੰ ਵੋਟ ਪਾ ਕੱਕੜੀ ਦਿਸ਼ਾ ਨੂੰ ਕਿਹਦਾ ਕਿਹਦਾ ਨਿਸ਼ਾਨ ਮੀਗਾ ਇਨਸਾਨ ਇਨਸਾਨ ਸਭ ਦੇਖਦੀ ਗੱਲ ਇਹ ਹੋ ਸਕਦਾ ਹੈ ਟੱਡੇ ਆਲਾ ਵੀ ਵਾਪਸ ਹੋ ਜਾ ਕੱਲ੍ਹ ਹੀ ਦਾ ਪੱਲੇ ਕੀ ਆ ਦੱਸੋ ਤੂੰ ਤਾਦੂ ਅੱਧੇ ਨੇ ਦੱਸਿਆ ਸਾਰਾ ਬਲੀ ਸਭ ਆਜਾ ਪੁਜਾਤਾ ਉਦੋਂ 300 ਬਲੂਕੇ ਸਭ ਪਜ ਗਏ ਉਹ ਤੇ ਕੱਲੇ ਤੋਏ ਫਿਰਦੇ ਆ ਤੁਰੇ ਫਿਰਨੇ ਸਭ ਦੇ ਕਿ ਨਾਲ ਬਲਕਾ ਕੱਲੀ ਦਲ ਨੂੰ ਕੋਈ ਵੋਟ ਪੰਜਾਬ ਚੋਂ ਦੀ ਪੈਣੀ ਕੋਈ ਵੋਟ ਅੰਬਸਾ ਚੋਂ ਦੀ ਬਰੀ ਤੇ ਹਾਂਜੀ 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 ਉਹਨਾਂ ਨੇ ਪਿੰਡਾਂ 'ਚ ਮੈਸੇਜ ਦੇਣ ਦੇ ਵੀ ਇਹ ਤਫਸੀਲ ਸੁਣਖਾਲ ਕੇ ਤੇ 18 ਕਰੋੜ 1.5 ਕਰੋੜ ਰੁਪਈਆ ਮੈਂ ਆਪਣੇ ਕੋਲੋਂ ਲਾਇਆ ਮੈਂ ਉਹਦਾ ਧੰਨਵਾਦ ਵੀ ਕਰਦਾ ਵੀ ਜੇ ਅੱਜ ਬੈਠਾ ਤੇ ਉਸ ਬੰਦੇ ਦੀਆਂ ਜਲਾਲਤਾ ਕਰਕੇ ਉਹਦੇ ਕਾਰਨ ਕਰਕੇ ਅੱਜ ਬੈਠਾ ਤੇ ਮੈਂ ਉਹਦਾ ਇਸ ਗੱਲੋਂ ਧੰਨਵਾਦ ਕਰਦਾ ਵੀ ਤੂੰ ਭਾਊ ਸਮੇਂ ਜਰਮਨ ਨੂੰ ਚੌਚ ਕਰਤਾ ਤੇ ਮੈਂ ਆਪਣਾ ਰਸਾ ਆਪ ਚੁਣ ਲਿਆ ਆ ਪੰਡਲੋਂ ਜਿਹੜਾ ਹਰ ਅਸੈਂਬਲੀ ਹਲਕੇ ਰਿਜ਼ਰਵ ਕੈਟਾਗਰੀ ਨਾਲ ਸੰਬੰਧਿਤ ਆ ਉਥੋਂ 25 ਲੱਖ ਰੁਪਇਆ ਪਾਰਟੀ ਐਸਸੀਐਲੋਂ ਆਇਆ ਜੀ ਤੇ ਜਦੋਂ ਆ ਕੇ ਇਲੈਕਸ਼ਨ ਲੜੀ ਆ ਹਵਾ ਬਣੀ ਪੱਖ ਚ ਤੇ 50 ਲੱਖ ਰੁਪਇਆ ਸਾਡੇ ਜਿਹੜੇ ਉਦੋਂ ਉਹਦੇ ਇੰਚਾਰਜ ਜੀ ਹਰੀ ਚੌਧਰੀ ਤੇ ਸ਼ਾਂਤਨੂ ਚੋਹਾਨ ਜਿਹੜੇ ਇੱਥੇ ਇੰਚਾਰਜ ਹੀ ਸਾਡੇ ਜੀ ਉਹਨਾਂ ਨੇ ਭੇਜਿਆ ਮੈਨੂੰ ਆਂਦੇ ਵਿਸ਼ਾਲਕਾ ਜੀ 50 ਲੱਖ ਰੁਪਇਆ ਤੁਹਾਡਾ ਧਾਰ ਬਲਾਕ ਤੋਂ ਮਗਾ ਲੋ ਕੇ ਬੰਦੇ ਨੂੰ ਭੇਜ ਕੇ ਮੈਂ ਬੇੜੇਨ ਮੈਂ ਇਹਨਾਂ ਨਾਲ ਅਸਲਾਦ ਕੀ ਮੈਂ ਜੀ ਭ ਹਾਂ ਦੇ ਕੇ ਨੂੰ ਨੇ ਭੇਜਣ ਦੀ ਲੋੜ ਤੋਂ ਮੇਰੇ ਨੂੰ ਦੱਸ ਉਹਨਾਂ ਬੰਦਿਆਂ ਦਾ ਨੰਬਰ ਦੇ ਤੇ ਉਹਨਾਂ ਨੂੰ ਮੇਰੇ ਬੰਦਿਆਂ ਦੇ ਇਹਦੇ ਮੈਂ ਗੱਡੀ ਆਪਣੀ ਭੇਜਦਾ ਤੇ ਇਹ ਜਾ ਕੇ 50 ਲੱਖ ਲੈ ਆਉਂਦੇ ਉਹ ਅੱਜ ਸ਼ੰਤੂ ਨੂੰ ਚੋਹਾਂ ਜੀ ਕਹਿੰਦੇ ਸ੍ਰੀ ਹਰੀ ਚੌਧਰੀ ਕੋ ਵੀ ਉਹ ਨੰਬਰ ਆ ਗੱਡੀ ਦੇ ਜਿਹੜੇ ਭਾਉ ਨੇ ਭੇਜਿਆ ਤੇ ਜਿਹੜੇ ਬੰਦਿਆਂ ਨੂੰ ਇੱਥੇ ਨੇ ਆਵਦਲੇ ਨੇ ਉਹ ਘਰ ਜੀਸੇਂਗਾ ਆਵਦਲਾ ਉਹਨਾਂ ਨੇ ਉਹ ਗੱਡੀ ਭੇਜੀ ਧਾਰ ਬਲਾਕ ਉੱਥੋਂ ਜਾ ਕੇ 50 ਲੱਖ ਰੁਪਇਆ 75 ਲੱਖ ਹੋ ਗਿਆ ਜੀ ਤੇ ਜਿਹੜਾ ਹਲਕੇ ਚੋਂ ਫੰਡ ਮਿਲਦਾ ਹੀ ਉਹ ਵੀ ਸਾਰਾ ਭਾਉ ਕੋ ਜਾਂਦਾ ਹੀ ਇੱਥੇ ਕੋਈ ਜਦੋਂ ਕੋ ਇਲੈਕਸ਼ਨ ਮੈਨ ਲੜ ਰਹੇ ਆ ਮੜਾਈ ਉਹ ਖਾ ਪੇ ਪਾਰਟੀ ਵੱਲੋਂ 75 ਲੱਖ ਉਹ ਵੀ ਉਸ ਭਾਅ ਕੋnde ਜਿਹੜਾ ਲੱਖ ਚ ਗਿਆ ਉਹ ਵੀ ਉਹਦੇ ਕੋਲੋਂ ਆਇਆ ਤੇ ਪਸਟ ਸਪੋਰਟਸ ਨੇ 50 ਜੂਤ ਕੰਗਰਾ ਦਾ ਤੇ ਜਿਹੜੇ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਅੰਮਸਾ ਤੋਂ ਸਾਰੇ ਮੀਡੀਆ ਕਰਮੀਆਂ ਨੂੰ ਸਭ ਨੂੰ ਜੀ ਆਇਆਂ ਧੰਨਵਾਦ ਕਿ ਤੁਸੀਂ ਟਾਈਮ ਕੱਢ ਕੇ ਆਏ ਹੋ ਅੱਜ ਸਾਡੇ ਪ੍ਰਵਾਹ ਦੇ ਵਿੱਚ ਬਹੁਤ ਵੱਡਾ ਵਾਅਦਾ ਹੋਇਆ ਤੁਸੀਂ ਕੱਲ ਦੇਖਿਆ ਹੁਣ ਕਿ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅਤਾਵੀ ਹਲਕੇ ਤੋਂ ਜਿਹੜੇ ਸਾਡੇ ਬਹੁਤ ਹੀ ਵਧੀਆ ਪਿਆਰੇ ਲੀਡਰ ਕਾਂਗਰਸ ਦੇ ਹਲਕਾ ਚਾਂਸ ਜਿਨ੍ਹਾਂ ਨੇ ਪਾਈ ਦੀ ਉਥੋਂ ਲੜਖੇ ਲੜੀ ਸੀ ਸਰਦਾਰ ਤਸੇਮ ਸਿੰਘ ਸਿਆਲ ਕਾ ਜੀ ਉਹ ਜਿਨ੍ਹਾਂ ਦਾ ਬੱਜੂ ਤੇਰੇ ਵਿੱਚ ਵੀ ਬਹੁਤ ਵੱਡਾ ਜਿਹੜਾ ਹੋਲਡਰ ਉਹਦਾ ਦਾ ਬੇਟਾ ਜਿਹੜਾ ਚੂਠਕਾਂਦਸ ਦਾ ਜ਼ਿਲ੍ਹਕ ਦਾ ਵਾਈਸ ਪ੍ਰਧਾਨ ਵੀ ਹੈ ਉਸਨੂੰ ਪਰੀ ਸਿੰਘ ਉਹਦਾ ਸਟੇਟ ਦਾ ਸਪੋਕਸਮੈਨ ਵੀ ਹੈ ਉਹ ਵੀ ਅਤਬਲ ਜਿਹੜੇ ਸਾਡੇ ਨਾਲ ਸ਼ਾਮਲ ਹੋਏ ਔਰ ਕਮਲ 나ਦੀ ਅਮਸਾਦੀ ਸਫਾਈ ਜੁਦੀ ਜਰੀਏ ਉਹਦੇ ਪ੍ਰਧਾਨ ਨੇ ਸੋ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਅੱਜ ਅਮਸਾਦੀ ਲੋਕ ਸਭਾ ਸੀਟ ਲਈ ਅਮਸਾ ਦੇ ਵਿੱਚ ਸਿਆਲਕਾ ਜੀ ਦਾ ਸਾਡੇ ਦਾ ਹੁਣ ਇਸ ਗੱਲ ਦਾ ਪ੍ਰਤੀਕ ਹੈ ਕਿ ਅਸੀਂ ਅਮਸਾ ਲੋਕ ਸਭਾ ਸੀਟ ਜਿਹੜੀ ਬਹੁਤ ਵੱਡੀ ਗਿਣਤੀ ਦਾ ਬਲ ਜਿਹੜੀ ਦਿੱਤਣ ਜਾਦੇ ਅਜੇ ਹੋਰ ਵੀ ਕਈ ਜਿਹੜੇ ਸਾਡੇ ਦੋਸਤ ਵੱਖ-ਵੱਖ ਪਾਰਟੀਆਂ ਦੇ ਵਿੱਚ ਤੇ ਉਹ ਵੀ ਪੰਜਾਬ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਸਦਾ ਭਗਵਾਨ ਸਿੰਘ ਮਾਨ ਜੀ ਦੀਆਂ ਪੌਦਸੀਆਂ ਤੋਂ ਖੁਸ਼ ਹੋ ਕੇ ਉਹ ਵੀ ਆੜਾ ਚਲਦੇ ਅਗਲੇ ਸਾਲ ਚੋ ਵੀ ਆਉਣਗੇ ਸੋ ਅੱਜ ਮੈਂ ਕਹਾਦੇदाई ਸਭ ਉਹਨਾਂ ਬੰਦਾਂ ਨੂੰ ਬੇਨਤੀ ਕਰਦੇ ਚਾਹਦਾ ਜਿਹੜੇ ਪੰਜਾਬ ਤਹਿਸੀਦ ਜਿਹੜੇ ਅਮਸਰ ਤਹਿਸੀਦ ਨੇ ਜਿਹੜੇ ਚਾਹੁੰਦੇ ਆ ਕਿ ਅਮਸਰ ਨੂੰ ਇੱਕ ਵਧੀਆ ਸ਼ਹਿਰ ਬਣਾਇਆ ਜਾਵੇ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਓ ਅਲੱਗ ਕਿ ਆਪਾਂ ਕੰਮ ਕਰਕੇ ਮਾਨ ਸਾਹਿਬ ਦੀ ਗਵਾਈ ਅਮਸਰ ਨੂੰ ਇੱਕ ਬਿਊਟੀਫੁੱਲ ਸਿਟੀ ਜਿਹੜਾ ਉਹ ਬਣਾਈਏ ਜਿੱਥੋਂ ਦੀ ਸਵਸਥਾਵਾ ਜਿਹੜੀ ਹੈ ਕੱਲਾ ਬੰਦਾ ਕੋਈ ਹੱਲ ਨਹੀਂ ਕਰ ਸਕਦਾ ਇੱਕ ਟੀ ਵਰਕ ਜਿਹੜੀ ਉਹ ਹੁੰਦਾ ਸੋ ਮੈਂ ਸਮਝਦਾ ਕਿ ਸਿਆਲਕਾ ਜਿਹੜੇ ਐਸਸੀ ਕਮਿਸ਼ਨ ਦੇ ਮਹਿਬਤ ਵੀਰੇ ਬਹੁਤ ਪੁਰਾਣੇ ਸੀਨੀਅਰ ਲੀਡਰ ਨੇ ਉਹਦੇ ਪਹਿਲਾਂ ਕਾਲੀ ਦਲ ਚ ਵੀ ਸੀਗੇ ਉਹਦੇ ਨਾਲ ਦਾ ਬਹੁਤ ਲੰਮਾ ਕੰਮ ਉਹ ਦੂਜੀ ਗੱਲ ਇੱਕ ਕਲਾਉਡ ਜੀਰੋ ਵਾਲੇ ਬੰਦੇ ਆ ਸਾਡੇ ਵਰਗੇ ਬੰਦੇ ਇਹ ਛਿਆਦੇ ਦੀ ਹੈ ਇਹ ਕਾਕੇ ਦੀ ਹੈ ਇਹ ਕੋਈ ਵੱਡਿਆ ਕਰਾਂ ਦੇ ਕਾਕੇ ਦੀ ਇਹ ਆਮ ਸਾਡੇ ਵਰਗੇ ਗਰੀਬ ਲੋਕ ਨੇ ਜਿਹੜੇ ਪਾਰਟੀ ਦੇ ਵਿੱਚ ਹੈ ਜਿਹੜੇ ਕਈ ਸਾਲਾਂ ਤੋਂ ਸਾਡੇ ਸਮਾਜ ਦੇ ਵਿੱਚ ਲੋਕਾਂ ਦੀ ਸੇਵਾ ਕਰਦੇ ਆ ਰਹੇ ਸੋ ਅੱਜ ਮੈਂ ਉਹਦਾ ਆਪਣੀ ਪੂਰੀ ਟੀਮ ਵੱਲੋਂ ਅਵਸਰ ਤੇ ਪੂਰੀ ਪਾਰਟੀ ਵੱਲੋਂ ਵੱਲੋਂ ਉਹਨਾਂ ਦਾ ਜੀ ਆ ਵੀ ਕਿੰਨਾ ਉਹਨਾਂ ਦਾ ਸਵਾਗਤ ਕਰਦੇ ਹਾਂ ਅੱਤਾਂ ਗੋਦ ਵੀ ਕਰਦੇ ਆ ਕਿ ਉਹਨਾਂ ਨੇ ਬਹੁਤ ਵਧੀਆ ਫੈਸਲਾ ਲਿਆ ਅਰਮਾਨ ਸਾਹਿਬ ਨੇ ਵੀ ਇਹਨਾਂ 'ਤੇ ਵਿਸ਼ਵਾਸ ਦਿਵਾਇਆ ਮੈਂ ਵੀ ਇਹ ਹੀ ਵਿਸ਼ਵਾਸ ਦਊਂਗਾ ਕਿ ਇਹਨਾਂ ਦਾ ਜਿਹੜਾ ਪੋਲਿਟਿਕਲ ਰੁਤਬਾ ਉਹ ਪਾਰਟੀ ਦੇ ਵਿੱਚ ਕਾਇਮ ਰੱਖਿਆ ਜਾਊਗਾ ਇਹਨਾਂ ਦਾ ਵੱਡਾ ਬਾਦ ਸ਼ਰਮਾ ਤੇਰਾ ਉਹ ਇਹਨਾਂ ਨੂੰ ਜਿਹੜਾ ਦਿੱਤਾ ਜਾਊਗਾ ਉਹ ਇਹ ਅਤਰਾ ਵੀ ਹਲਕੇ ਦੇ ਵਿੱਚ ਅੱਜ ਤੋਂ ਹੀ ਆਪਣੀ ਕੁਮਾਰ ਜਿਹੜੀ ਹੈ ਉੱਥੇ ਸਾਡੇ ਮਾਨਜੋਗ ਐਮਐਲਏ ਸਦਾ ਸੁਦਰ ਸਿੰਘ ਐਡੀਸੀ ਜੀ ਦੇ ਨਾਲ ਉੱਥੇ ਸੰਭ ਲਾਂਗੇ ਉਹ ਮਜੀਠੇਰੇ ਵਿੱਚ ਵੀ ਜੱਗਾ ਜੀ ਦੇ ਨਾਲ ਜਿਹੜੇ ਸਾਡੇ ਹਲਕਿਆਂ ਚ ਆਤ ਜੀ ਮਜੀਠੇਰੇ ਦੇ ਵਿੱਚ ਵੀ ਇਹਨਾਂ ਦੇ ਨਾਲ ਕੰਮ ਕਰਦਗੇ ਦਾ ਦੋ ਹਲਕਿਆਂ ਦੇ ਵਿੱਚ ਉਦਾਂ ਇਹਨਾਂ ਦਾ ਸਾਡੇ ਅਮਸਦ ਸੀ ਬਹੁਤ ਅਸਰ ਸੂਕਿਆ ਸਭ ਲੋਕਾਂ ਨੂੰ ਇਹ ਸਾਡੇ ਨਾਲ ਤੋਰਦਗੇ ਪਰ ਮੇਨਲੀ ਅਤਾਦੀ ਉਹ ਮਜੀਠਾ ਦੋ ਹਲਕਿਆਂ ਦੇ ਵਿੱਚ ਵੱਡੇ ਲੈਵਲ ਤੇ ਜਿਹੜਾ ਕੰਮ ਕਰਦਗੇ ਜਿੱਸੇ ਤਰਾਈ ਸਾਡੇ ਪ੍ਰਧਾਨ ਕਮਲ ਜੀ ਆਏ ਆ ਇਹ ਬਹੁਤ ਵੱਡੀ ਇੱਕ ਜਥੇਬੰਦੀ ਹੈ ਸਫਾਈ ਮਜ਼ਦੂਰਾਂ ਦੀ ਏ ਵੀ ਭਜਾਦਾ ਦੇ ਖੇਤੀਚ ਅਮ ਸੱਚ ਕੰਮ ਕਰਦੇ ਅਗਲੇ ਦਿਨ ਅੱਛਾ ਟਵਾਲ ਮੰਡੀ ਦੇ ਵਿੱਚ ਇੱਕ ਕਬਡੀ ਪਬਲਿਕ ਕਮੇਟੀ ਵੀ ਜਰੀ ਹੋਣਗੇ ਮੈਂ ਨਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸਭ ਨੂੰ ਜੀ ਆਇਆਂ ਕੰਨ ਔਰ ਹੁਣ ਮੈਂ ਸਿਆਲ ਕਾ ਜੀ ਨੂੰ ਬੇਨਤੀ ਕਰੂੰਗਾ ਕਿ ਉਹ ਤੁਹਾਡੇ ਨਾਲ ਆਪਣੇ ਜਿਹੜੇ ਵਿਚਾਰ ਪਾਰਟੀ ਤੋਂ ਬਾਅਦ ਉਹ ਜੂਤ ਅੱਦ ਅਪਣੇ ਸਪਸ਼ਟ ਕਰਦੇ ਸਦਾ ਤਸਿੰਤ ਸਿੰਘ ਜੀ ਸਿਆਲ ਕਾ ਗਲਦੀਪ ਸਿੰਘ ਜੀ ਧਾਰੀਵਾਲ ਮੰਤਰੀ ਸਾਹਿਬ ਤੇ ਨੀਰਵਾਰ ਲੋਕ ਸਭਾ ਹਲਕਾ ਅੰਮ੍ਰਿਤਸਰ ਬਹੁਤ ਹੀ ਸਤਿਕਾਰਯੋਗ ਸਾਡੇ ਵੱਡੇ ਭਰਾ ਸ੍ਰੀ ਜਗਵਿੰਦਰਪਾਲ ਸਿੰਘ ਜੀ ਜੱਗਾ ਜੀ ਤੇ ਸਮੁੱਚੀ ਪ੍ਰਤਖਸ਼ਾਲੇ ਸਰਕਾਰਯੋਗ ਵੀਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਥੀਓ ਅੱਜ ਜਿਸ ਮਕਸਦ ਲਈ ਆਪਾਂ ਸਾਰੇ ਇਕੱਤਰ ਹੋਏ ਆ ਉਹ ਅੱਜ ਤੋਂ ਕੁਝ ਸਮਾਂ ਪਹਿਲਾਂ 1.5 ਦੋ ਸਾਲ ਤੋਂ ਪਹਿਲਾਂ ਕਾਂਗਰਸ ਪਾਰਟੀ ਦੇ ਲੋਕਲ ਲੀਡਰ ਜਿਹੜੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਨੇ ਗਰਜੀਤ ਔਜਲਾ ਜੀ ਉਹਨਾਂ ਨੇ ਮੇਰੇ ਨਾਲ ਵੱਡੀ ਪੱਧਰ ਤੇ ਜਲਾਲਤਾ ਕੀਤੀ ਤੇ ਉਸ ਜਲਾਲਤਾ ਨੂੰ ਚਲਦੇ ਚਲਦੇ ਅਖੀਰ ਲੈ ਦਮ ਤੱਕ ਜਿਹੜੇ ਛਿਰ ਤੋਂ ਪਾਣੀ ਨਾ ਗਿਆ ਤੇ ਮੈਨੂੰ ਫੈਸਲਾ ਲੈਣ ਤੋਂ ਬਗੈਰ ਮੇਰੇ ਕੋ ਕੋਈ ਚਾਰਾ ਨਾ ਦਿਸਿਆ ਤੇ ਫਿਰ ਮੈਂ ਮਾਨ ਜੋ ਆਪਣੇ ਵੱਡੇ ਭਰਾਵਾਂ ਨਾਲ ਸਲਾਹ ਕੀਤਾ ਮਾਨ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਉਹਨਾਂ ਨੂੰ ਜਿਨ੍ਹਾਂ ਨੇ ਹਮੇਸ਼ਾ ਗੁਰੂ ਮਹਾਰਾਜ ਦੇ ਦਸੇ ਦਰਸ਼ਨ ਮਾਰਗ ਤੇ ਚੱਲਦੇ ਹੋਏ ਜਿਵੇਂ ਗੁਰਾਹਨੇ ਮੇਥਾਂ ਹੀ ਉਹਨਾਂ ਲੋਕਾਂ ਨੂੰ ਗਲੇ ਨਾਲ ਲਾਇਆ ਉਵੇਂ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਮਿਸਾਲ ਪੈਦਾ ਕਰਦੀ ਇੱਕ ਰੀੜੀ ਲਾਉਣ ਵਾਲੇ ਨੂੰ ਮਾਰਕੀਟ ਕਮੇਟੀ ਦਾ ਚੇਅਰਮੈਨ ਦੇ ਕੇ ਉਹਨੂੰ ਵਿਸ਼ੇਸ਼ ਕਰਾਇਆ ਕਿ ਇਹ ਲੋਕ ਲੋਕ ਰਾਜ ਆ ਅਸਲ ਲੋਕਤੰਤਰ ਦਾ ਜਿਹੜਾ ਉਹਨਾਂ ਨੇ ਮਕਸਦ ਦਾ ਮੈਸੇਜ ਦਿੱਤਾ ਪੰਜਾਬ ਦੇ ਲੋਕਾਂ ਨੂੰ ਜਿਹਦੇ ਤੋਂ ਪ੍ਰਭਾਵਿਤ ਹੋ ਕੇ ਮੈਂ ਆਮ ਪਾਰਟੀ 'ਚ ਕੰਮ ਕਰਨ ਦਾ ਜਿਹੜਾ ਮਨ ਬਣਾਇਆ ਤੇ ਕੱਲ ਸਾਡੇ ਮਾਨਯੋਗ ਅਤੇ ਵੀਰ ਧਾਰੀਆਲ ਸਾਹਿਬ ਜਗਵਿੰਦਰਪਾਲ ਜੀ ਜੱਗਾ ਜੀ ਉਹਨਾਂ ਨੇ ਸਾਡੇ ਪੰਜਾਬ ਦੇ ਜਰਨ ਖਤਰਿਆਖਰ ਰਾਜਗੁਰੂ ਸਿੰਘ ਜੀ ਸੇਖਵਾ ਜੀ ਬਟਾਲੇ ਤੋਂ ਜਿਹੜੇ ਪਾਰਲੀਮੈਂਟ ਦੇ ਗਦਾਪੁਰ ਤੋਂ ਉਮੀਦਵਾਰ ਨੇ ਕਲਸੀ ਸਾਹਿਬ ਉਹਨਾਂ ਸਾਰਿਆਂ ਨੇ ਇਹ ਪ੍ਰੋਤਸਾ ਦੇ ਕੇ ਵੀ ਤੁਸੀਂ ਜਿਹੜੀ ਜਲਾਲਤ ਮਹਿਸੂਸ ਕੀਤੀ ਆ ਅਸਾਂ ਪਾਰਟੀਆਂ ਨੂੰ ਤੁਹਾਨੂੰ ਪ੍ਰੋਤਸਾ ਦੇਨੇ ਵੀ ਤੁਹਾਡਾ ਕੰਮ ਕਰ ਵੇਖ ਕੇ ਪਾਰਟੀ ਜੋ ਤੁਸੀਂ ਵਧੀਆ ਕਾਰਜਕਾਰੀ ਦਿਖਾਓਗੇ ਤੇ ਪੂਰਾ ਮਾਣ ਸਰਕਾਰ ਹੋਏਗਾ ਉਹ ਕੱਲ ਮੈਂ ਪਾਰਟੀ ਜੁਆਇਨ ਕੀਤੀ ਆ ਤੇ ਅੱਜ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨ ਜਾ ਰਿਹਾ ਤੁਹਾਨੂੰ ਇੱਕ ਬੇਨਤੀ ਕਰ ਰਿਹਾ ਇਹ ਕਾਂਗਰਸ ਪਾਰਟੀ ਜਿਹਨੂੰ ਕਦੇ ਲੋਕ ਸਾਡੇ ਸਮਾਜ ਦੇ ਲੋਕ ਜਿਹੜੇ ਦੱਬੇ ਕੋ ਚਲੇ ਆ ਉਹ ਆਪਣੀ ਮਾਂ ਪਾਰਟੀ ਸਮਝਦੇ ਕਾਂਗਰਸ ਪਾਰਟੀ ਦੇ ਵੀ ਲੀਡਰਸ਼ਿਪ ਜਿਹੜੀ ਆ ਇਸ ਸਮਾਜ ਦੇ ਲੋਕਾਂ ਨੂੰ ਆਪਣਾ ਬੋਰਡ ਬੈਂਕ ਸਮਝਦੀ ਲੇਕਿਨ ਅੱਜ ਹਾਲਾਤ ਜਿਹੜੇ ਆ ਉਹ ਵਾਅਦੇ ਤੋਂ ਬਹੁਤ ਰੋ ਗਿਆ ਅੱਜ ਇਹਨਾਂ ਐਸਸੀ ਲੋਕ ਜਾਂ ਬੀਸੀ ਲੋਕ ਦੇ ਸਮਾਜ ਦੇ ਲੋਕਾਂ ਦੀ ਕੋਈ ਕਦਰ ਕੋਈ ਕੀਮਤ ਨਹੀਂ ਸਿਰਫ ਕੰਮਕਾਰ ਵਲੇ ਇਹਨਾਂ ਲੋਕਾਂ ਨੂੰ ਵਰਤੇ ਜਾਂਦਾ ਤੇ ਉਹਦੇ ਤੋਂ ਬਾਅਦ ਪੁੰਝ ਕੇ ਛੱਡ ਦਿੱਤਾ ਜਾਂਦਾ ਸੂਹ ਹਾਲਾਤ ਇੰਨੇ ਮਾੜੇ ਹੋ ਗਏ ਕਿ ਮੇਰਾ ਉੱਥੇ ਰਹਿਣਾ ਜਿਹੜਾ ਮੇਰੀ ਆਤਮਾ ਨੇ ਮੈਨੂੰ ਆਵਾਜ਼ ਨਹੀਂ ਦਿੱਤੀ ਵੀ ਆਉਣ ਵਾਲਾ ਸਮਾਂ ਜਿਹੜਾ ਜੇ ਹੋਰ ਉੱਥੇ ਕੰਮ ਕਰੇਗਾ ਤੇ ਆਤਮਤਿਆਦ ਬਗੈਰ ਤੈਨੂੰ ਕੋਈ ਰਸਤਾ ਨਹੀਂ ਲੱਭੂਗਾ ਸਿਆਕਾ ਸਭ ਕਿਹੜੀ ਕਿਹੜੀ ਜਲਾਲਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਜਲਾਲਤ ਹੋਰ ਕਿਨੇ ਜਿੰਦ ਤੋਂ ਰਹੀ ਸੀ ਜਲਾਲਤ ਕਿਹਦੇ ਡੋੜ ਦੋ ਸਾਲਾਂ ਤੋਂ ਹੋ ਰਹੀ ਸੀ ਜੀ ਵੇਖੋ ਇੱਕ ਮੈਂ ਪੰਜਾਬ ਦੇ ਧਾਰੀয়াল ਸਾਹਿਬ 117 ਅਸੈਂਬਲੀ ਹਲਕੇ ਜਿਨ੍ਹਾਂ ਤੋਂ 134 ਜਿਹੜੇ ਰਿਜ਼ਰਵ ਤੇ ਕੱਲਾ ਟਾਰੀ ਹਲਕਾ ਹਾਂਜੀ ਕੋਟੇ ਤੇ ਹੁੰਦੀ 134 ਰਿਜ਼ਰਵਿਆ ਤੇ 117 ਜਿਹੜੇ ਉਹ ਅਸੈਂਬਲੀ ਹਲਕੇ ਨੇ ਤੇ ਜੇ ਜਾਤੀ ਦਾ ਸਕਾਰ ਹੋਇਆ ਤੇ ਉਹ ਟਾਰੀ ਹਲਕਾ ਜਿਹਦੇ ਬਾਰੇ ਮੈਂ ਸਮੁੱਚੀ ਅੰਮ੍ਰਿਤਸਰ ਦੀ ਲੀਡਰਸ਼ਿਪ ਸਹਿਰੀ ਔਰ ਦਿਹਾਤੀ ਮਾਝੇ ਦੀ ਸਮੁੱਚੀ ਲੀਡਰਸ਼ਿਪ ਜਿਨ੍ਹਾਂ ਵਿੱਚ ਸੋਨੀ ਸਾਹਿਬ ਵੀ ਆਉਂਦੇ ਆ ਸਰਦਾਰ ਸੁਖਵਿੰਦਰ ਸਿੰਘ ਰੰਧਾਵਾ ਜਿਹੜੇ ਡਿਪੀਸੀ ਅੰਮ੍ਰਿਤ ਉਹਨਾਂ ਦੇ ਧਿਆਨ ਚ ਵੀ ਲਿਆਂਦਾ ਪਿਛਲੇ ਡੇਢ ਸਾਲ ਤੋਂ ਵੀ ਮੇਰੇ ਨਾਲ ਆ ਤਕਾ ਹੋ ਰਿਹਾ ਮੈਨੂੰ ਆ ਜਲਾਲਤ ਦਾ ਸਾਹਮਣਾ ਹੋ ਰਿਹਾ ਮੈਨੂੰ ਮੇਰਾ ਕਸੂਰ ਕੀ ਮੈਨੂੰ ਦੱਸਿਆ ਜਾਏ ਤੇ ਮੈਨੂੰ ਇਨਸਾਫ ਦਿੱਤਾ ਜਾਏ ਲੇਕਿਨ ਸਾਰਿਆਂ ਨੇ ਲਲੋਪੋ ਕਰਕੇ ਕੰਮ ਕਰਨ ਦਾ ਬਰੋਚਾ ਦਾ ਤੂੰ ਕੰਮ ਕਰ ਤਗੜਾ ਹੋ ਗਿਆ ਤੇਰੇ ਨਾਲ ਆ ਮੈਨੂੰ ਇਨਸਾਫ ਨਹੀਂ ਦਿਵਾ ਸਕੀ ਇਥੋਂ ਤੱਕ ਕਿ ਪੰਜਾਬ ਦੇ ਜਿਹੜੇ ਪ੍ਰਭਾਵੀ ਐ ਦਵਿੰਦਰ ਜਾਦਵ ਜੀ ਉਹਨਾਂ ਤੋਂ ਪਹਿਲਾਂ ਰੀ ਚੌਧਰੀ ਜੀ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਬੜਿੰਗ ਜੀ ਜਿਹੜੇ ਐਟਕ ਪ੍ਰਧਾਨ ਆ ਪਾਤੂ ਸੁਨਾਥੂ ਜੀ ਉਹਨਾਂ ਸਾਰੇ ਦੇ ਵੀ ਇਤਿਹਾਜ ਲੈਂਦਾ ਵੀ ਮੇਰੇ ਨਾਲ ਆ ਜਲਾਲਤ ਹੋ ਰਹੀ ਆ ਮੈਂ ਮਜਬੂਰ ਹੋ ਰਿਹਾ ਮੇਰੇ ਲਈ ਹਾਲਾਤ ਬੜੇ ਖਰਾਬ ਨੇ ਵੀ ਮੈਨੂੰ ਪਾਰਟੀ ਸਾਡਾਂ ਲਈ ਮਜਬੂਰੋਂ ਕੰਮ ਕਰਤਾ ਸੁਣੀ ਇਹ ਉਹਦੀ ਮੈਂ ਤੁਹਾਨੂੰ ਵਿਸਾਰਨਾ ਵੀ ਦੱਸ ਦੇਣਾ ਕਿ 2023 ਚ ਜਦੋਂ ਪੰਜਾਬ ਦੂਸਤ ਕਾਂਗਰਸ ਦੀਆਂ ਚੋਣਾਂ ਹੋਈਆਂ ਤੇ ਚੋਣਾਂ ਚ ਮੇਰੇ بیٹے ਨੇ ਵੀ ਯੂਥ ਕਾਂਗਰਸ ਦੇ ਦਿਹਾਤੀ ਦੇ ਕਾਗਜ਼ ਭਰੇ ਤੇ ਕਾਗਜ਼ ਭਰਾਉਣ ਵਾਲਾ ਵੀ ਸਾਡਾ ਭਾਊ ਆ ਜਿਹੜਾ ਉਮੀਦਵਾਰ ਹੈ ਲੋਕ ਸਭਾ ਹਲਕੇ ਉਹਨਾਂ ਕਹੇਗੇ ਇਹ ਤੇ بیٹے ਦੇ ਪਰ ਮੈਂ ਤੇ ਸਲਾਹ ਕਰਨ ਗਿਆ ਉਹਨਾਂ ਨੇ ਵੀ ਜੂਤ ਕਾਂਗਰਸ ਦੇ ਉਹਦੇ ਬੰਦੇ ਹਲਕੇ ਹਰ ਅਸੈਂਬਲੀ ਹਲਕੇ ਜੇ ਕੱਲ ਕਾਂਚੜੇ ਲਾਉਣਾ ਜੂਤ ਦਾ ਤੇ ਮੈਨੂੰ ਇਹਨਾਂ ਸਾਰਾ ਦੇਖ ਕੇ ਬੇੜੇ ਨਾਲ ਨਾਲ ਮੇਰੇ ਬਲੌਗ ਪਰ ਤਾਂ ਨਹੀਂ ਆਉਂਦੇ ਵੀ ਇਹਨੂੰ ਲੜਾਏ ਚੰਗਾ ਭਲਾ ਮੈਥਾ ਜਿੱਥੋਂ ਤੱਕ ਟਾਰੀ ਹਲਕੇ ਦੇ ਵੋਟਰਾਂ ਸਪੋਰਟਰਾਂ ਦਾ ਹੱਕ ਆ ਉੱਥੇ ਨਾ ਮੇਰੀ ਮਿਸ ਜੀ ਦਾ ਨਾਂ ਮੇਰੇ ਬੇਟੇ ਦਾ ਨਾਂ ਮੇਰੀ ਬੇਟੀ ਦਾ ਇਹ ਮਾਨ ਸਤਕਾਰ ਉਹਨਾਂ ਜੋਗੇ ਜ਼ਿਲ੍ਹੇ ਦੇ ਨੇ ਕਾਗਜ਼ ਭਰੇ ਆ ਇਹਦੇ ਲਈ ਉਹਨਾਂ ਉੱਥੇ ਚੋਕੇ ਲੀਡਰਾਂ ਨੂੰ ਫੋਨ ਕਰਤਾ ਵੀ ਹਲਕੇ ਦੇ ਬੇਟੇ ਦੀ ਮਾਤ ਕਰੋ ਦੋਹਾਂ ਚੋਂ ਦਾ ਨਾ ਪਤਾ ਨਹੀਂ ਕੀ ਡੀਲ ਹੋਈ ਆ ਦੂਜੀਆਂ ਤਰ੍ਹਾਂ ਨਾਲ ਜਿਹੜੇ ਏਸ ਹਲਕੇ ਨਾਲ ਵੀ ਜ਼ਿਲ੍ਹਾ ਪ੍ਰਧਾਨ ਜਿਹੜਾ ਚੋਣ ਲੜ ਰਿਹਾ ਜਰਮਨਜੀਤ ਸਿੰਘ ਮੁੰਡਾ ਜਿਹੜਾ ਬਿਆਸ ਖੇਤ ਅਸੈਂਬਲੀ ਹਲਕੇ ਦਾ ਤੇ ਲੋਕ ਸਭਾ ਲਗਤ ਕਰਨ ਤਾਰਨ ਦਾ ਨੀਦਵਾ ਹੈਗਾ ਹੋਇਆ ਵੋਟਰ ਚੋਟਰ ਦੂਜਾ ਹੈਗਾ ਮਾਠ ਜਗੀਰ ਸਿੰਘ ਦਾ ਪੁੱਤਰਾ ਰਾਜਵੀਰ ਸਿੰਘ ਜਿਹੜਾ ਜਰਨਲ ਚਕਰ ਪੰਜਾਬ ਦੀ ਚੋਣ ਲੜਿਆ ਜੂ ਦੀ ਮੈਨੂੰ ਹੁਕਮ ਹੋਇਆ ਵੀ ਜੋ ਵੀ ਹੈਗਾ ਬੇਡੇ ਨੂੰ ਜਿਤਨਾ ਵੀ ਕਰੇ ਹੁਕਮ ਸਮਝ ਲੈ ਇਹਨੂੰ ਬੇਸ਼ੱਕ ਵਾਪਸ ਕਰ ਲੈ ਤੇ ਜਾਇ ਇਹਨੂੰ ਬੈਣ ਦਾ ਐਲਾਨ ਕਰ ਨਹੀਂ ਹੁੰਦਾ ਤੇ 27 ਜਤੇਰੀ ਟਿਕਟ ਦੀ ਵਿਰੋਧਤਾ ਕਰਾਂਗੇ ਅਸੀਂ ਵੀ ਤੇ ਜ਼ਿਲ੍ਹਾ ਕਾਂਗਰਸ ਕਮੇਟੀ ਵੀ ਸਾਰੀ ਜਿਹੜੀ ਉਹ ਤੇਰੀ ਵਿਰੋਧਤਾ ਕਰੂਗੀ ਮੈਨੂੰ ਧਮਕੀਆਂ ਦਿੱਤੀਆਂ ਗਈਆਂ ਘਰ ਛੱਡ ਕੇ ਫੋਨ ਤੇ ਦਿੱਤੀਆਂ ਗਈਆਂ ਬੇੜੇ ਦੀ ਚੋਣ ਹੋ ਗਈ ਉਹਨਾਂ ਦੇ ਵਿਰੋਧਾਂ ਦੇ باوجود ਵੀ ਆਜੋ ਉਹਨਾਂ ਦੇ ਵਿਰੋਧਾਂ ਦੇ باوجود ਵੀ ਬੇਟਾ ਮੇਰਾ ਜ਼ਿਲ੍ਹੇ ਦਾ ਵੈ ਚੇਅਰਮੈਨ ਚੁਣਿਆ ਗਿਆ ਸਾਰੇ ਲੀਡਰਾਂ ਦੀ ਵਿਰੋਧਤਾ ਕਰਕੇ ਵੀ ਤੇ ਮੁੜ ਕੇ ਪੰਜਾਬ ਦਾ ਸਪੋਕਸਮੈਨ ਦੇ ਗਿਆ ਇੱਕ ਮੁੰਡਾ ਸੁਖਵੀਰ ਆ ਸਾਡੇ ਪਰਜਾ ਬਾਤਰ ਬਾਦਰੀ ਦਾ ਮਜੀਠੀ ਹਲਕੇ ਦਾ ਉਹ ਜਨਤਾ ਨੂੰ ਲੜੇ ਉਹਦੀ ਮਤ ਕਰਨ ਦੀ بجائے ਇਸ ਭਾਉ ਨੇ ਇਹਦੇ ਪਾਰਲੀਮੈਂਟ ਵਾਲੇ ਕਿਦਾ ਦੱਸਿਆ ਆ ਉਹਦੀ ਮਤ ਕਰਨ ਦੀ ਬਜਾਏ ਮਾਰਚੀ ਗਈ ਇਸੋਂ ਦੀ ਮੱਤ ਕੀਤੀ ਜਿਹੜੇ ਦੋਵੇਂ ਪਾਰਲੀਮੈਂਟ ਵਾਲਕੇ ਨਾਲ ਸੰਬੰਧਿਤ ਨਹੀਂ ਅੰਮ੍ਰਿਤ ਸਰ ਉਹ ਤਰਨ ਤਰਨਾ ਹੈ ਚਲੋ ਮੇਰੇ ਕੋ ਨੂੰ ਮੇਰੇ ਕਦੀ ਜ਼ਿੰਦਗੀ ਦੇ ਇਤਿਹਾਸ ਚ ਤੁਸੀਂ ਪ੍ਰੈਸ ਵਾਲਿਆਂ ਨੇ ਕਦੇ ਸੁਣਿਆ ਕਿ ਪਿਓ ਆਪਣੇ ਬੇਟੇ ਦੀ ਵਿਰੋਧਤਾ ਕਰੰ ਮੇਰੇ ਕੋ ਮੇਰੇ ਬੇਰੇ ਦੀ ਵਿਰੋਧਤਾ ਕਰਿਆ ਅੱਜ ਕਾਰੀ ਹਲਕੇ ਦੀ ਜਿਹੜੀ ਇੱਕ ਵੋਟ ਪਈ ਇਹਨਾਂ ਜੂਰ ਕਾਂਗਰਿਆਂ ਨੂੰ ਉਹਦੀ ਲਿਸਟ ਕਢਾ ਕੇ ਵੇਖੋ ਮੈਂ ਆਪਣੇ ਬੇਟੇ ਨੂੰ ਇੱਕ ਵੋਟ ਨਹੀਂ ਪਾਈ ਇਹਦੀ ਮੱਤ ਕੀਤੀ ਇਹਨੂੰ ਛਿਰ ਛਾਇਆ ਵੀ ਇਹਨੇ ਚਲੋ ਸਾਥੀ ਆ ਸਾਡਾ ਤੇ ਜੋ ਕਹਿੰਦਾ ਕਰੀਏ ਪਰ ਉਹਦੇ ਕਰਨ ਦੇ باوجود ਵੀ ਮੇਰੇ ਜਿਹੜੇ ਬਲਾਉ ਪ੍ਰਧਾਨ ਜਿਹੜੇ ਇਹਦੇ ਕਹਿਣ ਤੇ ਬਲਾਉ ਪ੍ਰਧਾਨ ਬਣਾਇਆ ਮੈਂ ਕੋਈ ਵਰਕਰ ਨੂੰ ਨਹੀਂ ਕਦਾ ਸਤਿਕਾਰ ਕਰ ਸਕਿਆ ਕਿਉਂਕਿ ਇਹਨੇ ਧੱਕੇ ਨਾਲ ਮੈਨੂੰ ਕੋਈ ਬਲਾਉ ਪ੍ਰਧਾਨ ਵੀ ਦੋਵੇਂ ਇਹਨੇ ਆਪਣੇ ਰਿਸ਼ਤੇਦਾਰ ਬਣਾਏ ਆਪਣੇ ਸੱਜਣ ਬਣਾਏ ਜਿਹੜਾ ਪੀਪੀਸੀ ਦਾ ਮੈਂਬਰ ਬਣਾਇਆ ਜਿਹੜੇ ਬੰਦਿਆਂ ਦਾ ਰਾਜ ਹਰਜਿੰਦਰ ਸਿੰਘ ਸੇਖੋ ਮੁੰਡਾ ਥਾਂਗਲੇ ਦਾ ਇੱਕ ਆਪਾਂ ਵਰਪਾਲਾ ਵਾਲਾ ਉਤਾਰ ਸਿੰਘ ਜੀ ਲਾਲੀ ਵਰਪਾਲ ਆ ਉਹਨਾਂ ਦੇ ਨਾਂ ਪਾਏ ਮੇਰੇ ਕੋ ਕਟਾਤੇ ਜੀ ਇਹਨਾਂ ਕਰ ਦਿੱਤੇ ਇਹ ਨਹੀਂ ਇਹਨਾਂ ਨੂੰ ਨਹੀਂ ਬਣਾਉਣਾ ਇਹ ਤੇਰੀ ਮਰਜ਼ੀ ਵੀ ਕਰਾਂਗੇ ਐਉਂ ਕਰਾਂਗੇ ਜੇ ਕਰਨਗੇ ਉਹ ਮੁੰਡਾ ਆਪਣੇ ਭੁਈਏ ਦੇ ਭੁਈਏ ਨੂੰ ਬਣਾਤਾ ਤੇ ਜਿਨ੍ਹਾਂ ਵਰਕਰਾਂ ਨੇ ਮਿਹਨਤ ਕੀਤੀ ਉਹਨਾਂ ਦਾ ਜੋ ਸਤਿਕਾਰ ਕਰ ਦਿੱਤਾ ਉਹ ਇਸ ਜਲਾਲਤ ਕਰਕੇ ਮੈਂ ਨਹੀਂ ਕਰ ਸਕਿਆ ਸਰកੇ ਸਾਹਿਬ ਆਪ ਪਾਰਟੀ ਨੂੰ ਦਾ ਕਾਰਨ ਕੀ ਹੈ ਪਾਰਟੀ ਨੂੰ ਨਹੀਂ ਹੈ ਹਾਂ ਪਾਰਟੀ ਦੇ ਲੋਕਿਤ ਫੈਸਲਿਆਂ ਨੂੰ ਧਿਆਨ ਚ ਰੱਖਦੇ ਆ ਉਹਨਾਂ ਦੀਆਂ ਪਾਲਿਸੀਆਂ ਨੂੰ ਧਿਆਨ ਚ ਰੱਖਦੇ ਆ ਪੰਜਾਬ ਦੇ ਭਵਿੱਖ ਚ ਜੋ ਉਹਨਾਂ ਨੇ ਪਾਲਿਸੀ ਪ੍ਰੋਗਰਾਮ ਬਣਾਏ ਆ ਮਿਹਨਤੀ ਤੇ ਗਰੀਬ ਲੋਕਾਂ ਨੂੰ ਜੋ ਮਾਨ ਸਤਿਕਾਰ ਦਿੱਤਾ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਧਾਰੀয়াল ਸਾਹਿਬ ਉਹਨਾਂ ਦੇ ਕਮਾਕਾਰਾਂ ਤੋਂ ਭਗਵੰਤ ਮਾਨ ਦੀ ਸਮੁੱਚੀ ਲੀਡਰਸ਼ਿਪ ਦੇ ਕਮਾਕਾਰਾਂ ਤੋਂ ਕੇਜਰੀਵਾਲ ਸਾਹਿਬ ਦੇ ਜਿਹੜੇ ਫੈਸਲੇ ਆ ਕਿ ਉਹਨਾਂ ਮੇਸਾਂ ਇਹ ਨਮਾਰਿਆਂ ਨੂੰ ਮਾਣ ਦੇ ਕੇ ਜਿਹੜਾ ਗਰੀਬ ਘਰਾਂ ਦੇ ਜਿਹੜੇ ਰਸਕੇ ਵਾਲੇ ਉਹਨਾਂ ਨੂੰ ਜਿਹੜਾ ਉਹਨਾਂ ਦਾ ਕਦਰ ਪਾਇਆ ਤੇ ਤਸ਼ੀਨ ਸਿੰਘ ਹਾਲਕਾ ਜੀ ਤੂੰ ਦੇ ਇੱਕ ਮਿਹਨਤੀ ਤੇ ਮਜ਼ਦੂਰ ਬੰਦਾ ਆ ਤੇ ਜੇ ਉਥੇ ਮੁੱਲ ਪੈ ਸਕਦਾ ਤੇ ਤੇਰਾ ਕਿਉਂ ਨਹੀਂ ਪਊਗਾ ਅਕਾਲੀ ਦਰ ਕਿਉਂ ਛੱਡੀ ਸੀ ਅਕਾਲੀ ਦਰ ਚ ਵੀ ਇਹਦੇ ਨਾਲੋਂ ਵੱਡੀ ਜਲਾਲਤ ਹੋਈ ਆ ਬੈਠੇ ਮੇਰੇ ਭਰਾ ਵੱਡਾ ਤਲਵੀਰ ਸਿੰਘ ਗੱਲ ਉਹ ਵੀ ਮੈਂ ਇਹਨੂੰ ਕਹਿ ਬੈਠਾ ਮਾਜ ਦੋ ਦੋ 10 ਸਾਲ ਮੈਨੂੰ ਸਰੀਆ ਬਨਪੁਰ ਤੋਰ ਛੱਡਿਆ ਬਿਕਰਮ ਸਿੰਘ ਮਜੀਠੀਏ ਨੇ ਥਾਪੀ ਦੇ ਕੇ ਆ ਬੈਠਾ ਭਰਾ ਇਸ ਕੱਲ ਦਾ ਕਵਾ ਉਥੇ ਤੋਰ ਛੱਡਿਆ ਜਦੋਂ ਲਾਸਟ ਟਿਕਟ ਤੇ ਆਉਂਦੀ ਆ ਉਥੇ ਵੀ ਉਹ ਕੋਈ ਤੁਹਾਡਾ ਟਾਈਮ ਲੱਗਣਾ ਮੈਂ 10 ਸਤਾਰ ਨਹੀਂ ਸਕਦਾ ਥਾਰੀ ਗੱਲ ਮੈਂ ਸਾਰਾ ਦੱਸਾਂ ਕੋਈ ਨਹੀਂ ਲੈਣਾ ਟਾਈਮ ਨਹੀਂ ਛੋੜ ਦੀ ਨਹੀ ਜੀ ਇਹ ਛੋਣ ਵਾਲੀ ਗੱਲ ਹੁਣ ਸੁਣੋ ਜੇ ਜ ਆਏ ਆ ਦੇਸ ਵਿੱਚ ਇਹਨਾਂ ਨੇ ਕਾਲੀਦਾਸ ਦੀ ਗੱਲ ਛੜੀ ਆ ਸ੍ਰੀਆ ਬੰਦਪੁਰ ਮੇਰਾ ਹਲਕਾ ਲੋਕਲ ਹਲਕਾ ਹੈ ਉਥੇ 10 ਸਾਲ ਕੰਮ ਕੀਤਾ ਮੈਂ ਡਟ ਕੇ ਤੇ ਜਦੋਂ ਆਉਂਦਾ ਸੀ ਉਦੋਂ ਮਜੀਜਿਆ ਦਾ ਫਿਰ ਹੋਰ ਕੋਈ ਲੈਂਦੇ ਆ ਆਦ ਕਾ ਜਦੋਂ ਲੈਕਸਨ 17 ਦੀ ਲੈਕਸਨ ਹੀ ਮਨਦੀਪ ਸਿੰਘ ਮੰਨੇ ਦਾ ਖਡੂਰ ਸਾਹਿਬ ਨਾਲ ਸ੍ਰੀਆ ਬੰਦਪੁਰ ਕੋਈ ਨਹੀਂ ਸਿਰਫ ਤਰਸੀਮ ਸੋਥੀ ਹਾਲਕੇ ਟਿਕਟ ਕੱਟ ਲਈ ਮੰਦੀਮ ਮੰਨੇ ਨੂੰ ਲਿਆਂਦਾ ਜਿਹਨੂੰ ਮੇਰਾ ਕਹ ਕੇ ਕਿੰਨੀ ਵੋਟ ਪਈ 18 ਚੋ ਕਿੰਨੀ ਪਈ ਆ ਉਥੇ ਡਾਟ ਕੇ ਰੋਤਾ ਜੇ ਤਰਸੀਮ ਸੋਥੀ ਹਾਲਕਾ ਮਜੀਠੀਆ ਸਾਹਿਬ ਦੇ ਹਲਕੇ ਦਾ ਹੀ ਉਹਦਾ ਸਾਥੀ ਉਹਨੇ ਬਲਾ ਉਹਦੇ ਨਾਲ ਕੰਮ ਕਰਨ ਕਰਕੇ ਬਲਾਸ ਹੁੰਦੀ ਦਾ ਚੇਅਰਮੈਨ ਰਿਹਾ ਉਹਦੇ ਨਾਲ ਕੰਮ ਕਰਕੇ ਗਹਿਣਤ ਕਰਕੇ ਜ਼ਿਲ੍ਹਾ ਫਰੀਦ ਦੇ ਮੈਂਬਰ ਹੈ ਮੇਰੀ ਮੈਸੇਜ ਵੀ ਰਹਿ ਸਾਰਾ ਪਰਿਵਾਰ ਇਹਨਾਂ ਦੇ ਨਾਰੇ ਰਾ ਦਿਨ ਡੱਟ ਕੇ ਮੇਰੇ ਕੋ ਉਹ ਕੰਮ ਕਰਾਏ ਮਜੀਠੀਆ ਸੁਵਿੰਦਰ ਸਿੰਘ ਕੱਥੂ ਨਗਰ ਦੇ ਪੁੱਤਲੇ ਸਾਡੇ ਗਏ ਵੀ ਆਇਓ ਕਰਾਂਗੇ ਜਿਵੇਂ ਵੀ ਖੂਦ ਗਲੀ ਦੇ ਹੱਟ ਚੋ ਕੇ ਉਸ ਬਾਰੇ ਨਾਲ ਆਵਾਂਗੇ ਮੁੜ ਕੇ ਆ ਤੁੰਨ ਸਾਹਿਬ ਸੜ ਚ ਲਿਆ ਸੀ ਉਹਦੇ ਵਿੱਚ ਸਾਡਾ ਭਰਾ ਸਾਡੇ ਕੋ ਮੇਰੇ ਕੋ ਆਕ ਲੱਗ ਜਿਹੜਾ ਉਹਦੇ ਕਥੂ ਨੰਨ ਲੇ ਜਾਣਦੇ ਤੇ ਸਰ ਸਰਮਨ ਸਿੰਘ ਤੁੰਨ ਥੱਲੇ ਮੇਰੇ ਕੋ ਜੀ ਤੇ ਅੱਜ ਉਹ ਸਾਰੇ ਭਰਾ ਜਿਹੜੇ ਉਹ ਕਾਲੀ ਦਲ ਦੇ ਫੁੰਡੇ ਇਹ ਭਰਾ ਵੀ ਕਾਲੀ ਦਲ ਦਾ ਖੁੰਡਾ ਜੀ ਇੱਥੇ ਬਿਠਾ ਸੱਜੇ ਕਬੇ ਤੇ ਸਾਨੂੰ ਇਹ ਕੁਝ ਹੀ ਆ ਧੰਨਵਾਦ ਕਰਦੇ ਆ ਤੁਹਾਡਾ ਧਾਰੀয়াল ਸਾਹਿਬ ਤੇ ਵਧਾਈ ਵੀ ਤੁਹਾਨੂੰ ਦੰਦਾ ਦਵਾ ਦੇ ਨੇ ਭਗਵੰਤ ਮਾਣ ਜੀ ਦਾ ਕੇਜਰੀਵਾਸਾ ਦਾ ਅੱਜ ਇਹ ਸਾਰੇ ਭਰਾ ਕਿੱਥੇ ਕਰਦੇ ਸਨ ਧੰਨਵਾਦ ਸਾਬ ਦੋ ਤਿੰਨ ਸਵਾਲ ਲੈ ਇੱਕ ਤਾਂ ਚੰਡੀਗੜ੍ਹ ਚੋਂ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਨੇ ਉਹ ਬੈਕਅਪ ਕਰ ਗਏ ਨੇ ਇਸ ਤੋਂ ਇਲਾਵਾ ਤੁਸੀਂ ਨਾਮਜ਼ਦਗੀ ਕਦੋਂ ਭਰ ਰਹੇ ਹੋ ਤੇ ਮਾਨਸਾ ਦੀ ਧੰਨਵਾਦ ਸਾਬ ਆਦਾ 10 ਤਰੀਕ ਨੂੰ ਤੁਸੀਂ ਨਾਮਜ਼ਦਗੀ ਉਦੋਂ ਹੀ ਭਰ ਰਹੇ ਹੋ ਨਹੀਂ ਜੀ ਮੈਂ ਨਾਮਜ਼ਦਗੀ ਬਤੁ 13 ਤਰੀਕ 13 ਤਰੀਕ ਹਾਂ ਮਾਨ ਸਾਬ ਦਾ ਹਲੂ ਆਦਾ ਰੂਟ ਸ਼ੋ ਤੇ ਨਾਲ ਅਰਵਿੰਦ ਜੀ ਦੀ ਵਾਈਫ ਆਦੇ ਜੇ ਅੱਜ ਬੇਅਰ ਹੋ ਗਈ ਅਰਵਿੰਦ ਜੀ ਇਹਦਾ ਅਰਵਿੰਦ ਜੀ ਆਉਣਗੇ ਤੇ ਉਹਨਾਂ ਦੀ ਪਤਨੀ ਔਰ ਨਹੀਂ ਲੋਟ ショਅ ਕਹਿੰਦਾ ਕਿ ਬਸਾ ਚੋਟੀ ਠੀਕ ਹੈ ਠੀਕ ਹੈ ਕਿ ਦਿਖਦਾ ਤੇ ਅ ਕੈਂਡੀਗੇਟ ਬਾਰੇ ਕੀ ਕਹੋਗੇ ਅਕਾਲੀ ਦਲ ਨੇ ਆ ਉਹ ਬੁੱਧੀ ਬੈਕਫੁੱਟ ਹੋ ਗਏ ਨੇ ਉਮੀਦਵਾਰ ਤੇ ਵਾਪਸ ਨਹੀਂ ਲੈਣਾ ਸੀਗਾ ਤੁਸੀਂ ਥੋੜੀ ਜਿਹੀ ਵੇਟ ਕਰੋ ਹੋ ਸਕਦਾ ਬਸਾ ਦਾ ਵੀ ਬੈਕਫੁੱਟ ਦੇ ਹੋਵੇ ਉਹ ਵੀ ਲੋਕਾਂ ਨੇ ਇਹ ਕਹਿੰਦਾ ਅਕਾਲੀ ਦਲ ਨੂੰ ਵੋਟ ਦੀ ਬੇਲੇ ਚਿਹਰੇ ਤੋਂ ਵੋਟ ਪਾਓ ਨਹੀਂ ਕੱਲੋਂ ਪ੍ਰਚਾਰ ਕਰਦਾ ਸੀ ਉਹ ਕਹਿੰਦਾ ਜੀ ਅਕਾਲੀ ਦਲ ਛੱਡੋ ਬੇਲੇ ਚਿਹਰੇ ਤੋਂ ਵੋਟ ਪਾਓ ਕਹਿੰਦਾ ਨਿਸ਼ਾਨ ਨੇ ਇਨਸਾਨ ਆਹ ਉਹ ਤੱਕੜੀ ਦਸ਼ਾ ਨੂੰ ਕਹਿੰਦਾ ਕਹਿੰਦਾ ਦਸ਼ਾ ਨਹੀਂਗਾ ਇਨਸਾਨ ਇਨਸਾਨ ਸਭ ਦੇ ਗੱਲ ਇਹ ਹੋ ਸਕਦਾ ਹੈ ਤੁਹਾਡੇ ਆਲਾ ਵੀ ਵਾਪਸ ਹੋ ਜਾ ਕੱਲ ਹੀ ਦਲ ਤੋਂ ਪੱਲੇ ਕੀ ਆ ਦੱਸੋ ਤੁਸੀਂ ਤਾਦੂ ਉਹ ਤਾਂ ਇਹਨਾਂ ਨੇ ਦੱਸਿਆ ਸਾਰਾ ਬਜੀ ਸਾਰਾ ਬਾਜਾ ਪੁਝਾਤਾ ਉਦੋਂ 300 ਬਲੂ ਕੇਸਾ ਪੱਜ ਗਏ ਔਰ ਤੇ ਕੱਲੇ ਤੋਂ ਇਹ ਫਿਰਦੇ ਆ ਤੁਰੇ ਫਿਰਨੇ ਸਭ ਦੇ ਗੱਲ ਬੰਦਾ ਕੱਲ ਹੀ ਦਲ ਨੂੰ ਕੋਈ ਵੋਟ ਪੰਜਾਬ ਚੋਂ ਦੀ ਪੈਣੀ ਕੋਈ ਵੋਟ ਨੰਬਰ ਸੱਤ ਕਿਸ ਕਰਕੇ ਅਮੀਰ ਬਾਦ ਤੇਰੇ ਤਾਂ ਹੀ ਪੱਜ ਰਹੇ ਕਿ ਲੋਕ ਗੱਲ ਸੁਣ ਕੇ ਰਾਜੀ ਦੀ ਨਾ ਕਿ ਗੱਲ ਤੇ ਕਰੋ ਤੁਸੀਂ ਲੋਕਾਂ ਨੂੰ ਪੁੱਛੋ ਥੀ ਇਹ ਦੇਖੋ ਤੁਸੀਂ ਗਲੌਰ ਤੇ ਜਾਉਂਦੇਈ ਆਈ ਰੋਜ਼ ਗਲੌਰ ਤੇ ਜਾਂਦੇ ਬਹਾ ਮੀਟ ਦਾ ਕਰਦਾ ਦਾ ਲੋਕ ਲੋਕਾਂ ਚ ਗਲਗੇਟ ਬੈਠੇ ਇਹ ਜਾਂਦਾ ਨਹੀਂ ਕਿਦੇ ਇਹਨਾਂ ਲੋਕ ਸਵਾਲ ਕਰਦੇ ਵੀ ਕੀ ਕਰਦੇ ਉਹ ਡਰਦੇ ਜਾਂਦੇ ਨਹੀਂ ਇਸ ਕਰਕੇ ਮੈਨੂੰ ਤੇ ਡਾਦਾ ਕਿ ਤੁਹਾਡੇ ਆਲਾ ਵੀ ਅਵਸਰ ਹੈ ਔਰ ਮੈਂ ਸਸੀ ਕਾ ਬਲਾਜੇ ਇੱਕਦੇ ਤੇ ਸਲਕਾ ਸਾਹਿਬ ਅਟਾਰੀ ਹਲਕੇ ਨੂੰ ਲੈ ਕੇ ਇੱਕ ਫੰਡ ਦਾ ਕਾਫੀ ਰੌਲਾ ਰੌਲਾ ਜੀ ਮੈਂ ਮਾਲਾ ਸਾਹਿਬ ਇਹ ਗੱਲ ਪ੍ਰੈਸ ਦੇ ਸਾਹਮਣੇ ਨਹੀਂ ਕਲੀਅਰ ਕਰਉਂਦਾ ਪਰ ਹਾਦ ਕੁਦਰਤ ਨੇ ਅਵਜੇ ਬਣਾ ਦੇ ਜੋ ਭਾਗ ਨੇ ਬਣਾ ਦੇ ਅੱਜ ਮੈਨੂੰ ਦੱਸਣ ਲਈ ਮਜਬੂਰ ਕਰ ਦਿੱਤਾ ਤਾਰੀਕਾਲ ਸਾਹਿਬ ਸਾਡਾ ਜਿਹੜਾ ਭਾਗ ਦੀ ਜ਼ਿਕਰ ਕਰ ਰਹੇ ਆ ਜਿਹਨੇ ਮੈਨੂੰ ਲਿਆਂਦਾ ਇੱਥੇ ਆਪਣੀ ਜ਼ਿੰਮੇਵਾਰੀ ਤੇ ਉਹਦਾ ਸਾਹਿਬ ਹਾਂਜੀ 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 ਅੱਛਾ ਉਹਨਾਂ ਨੇ ਪਿੰਡਾਂ 'ਚ ਮੈਸੇਜ ਦੇਂਦੇ ਵੀ ਇਹ ਤਫਸੀਲ ਸੁਣ ਸਿਆਲ ਕੇ ਤੇ 18 ਕਰੋੜ 1.5 ਕਰੋੜ ਰੁਪਈਆ ਮੈਂ ਆਪਣੇ ਕੋਲੋਂ ਲਾਇਆ ਮੈਂ ਉਹਦਾ ਧੰਨਵਾਦ ਵੀ ਕਰਦਾ ਵੀ ਜੇ ਅੱਜ ਬੈਠਾ ਤੇ ਉਸ ਬੰਦੇ ਦੀਆਂ ਜਲਾਲਤਾ ਕਰਕੇ ਉਹਦੇ ਕਾਰਨ ਕਰਕੇ ਅੱਜ ਬੈਠਾ ਤੇ ਮੈਂ ਉਹਦਾ ਇਸ ਗੱਲੋਂ ਧੰਨਵਾਦ ਕਰਦਾ ਵੀ ਤੂੰ ਭਾਊ ਸਮੇਂ ਜੇ ਮੈਨੂੰ ਚੌਂਚ ਕਰਤਾ ਤੇ ਮੈਂ ਆਪਣਾ ਰਸਤਾ ਆਪ ਚੁਣ ਲਿਆ ਜਾਂ ਮੈਨੂੰ ਪਾਰਟੀ ਵੰਡਾ ਲਓ ਜਿਹੜਾ ਹਰ ਸੈਂਬਲੀ ਹਲਕੇ ਰਿਜ਼ਰਵ ਕੈਟਾਗਰੀ ਨਾਲ ਸੰਬੰਧਿਤ ਹੈ ਉਹ ਤੋਂ 25 ਲੱਖ ਰੁਪਏ ਪਾਰਟੀ ਐਸਸੀਐਲੋਂ ਆਇਆ ਗਿਆ। ਅੱਛਾ ਤੇ ਜਦੋਂ ਆ ਕੇ ਇਲੈਕਸ਼ਨ ਲੜੀ ਆ ਹਵਾ ਬਣੀ ਪੱਖ ਚੱਲਦਾ ਤੇ 50 ਲੱਖ ਰੁਪਏ ਸਾਡੇ ਜਿਹੜੇ ਉਹਦੇ ਇੰਚਾਰਜ ਹੀ ਹਰੀ ਚੌਧਰੀ ਤੇ ਸ਼ਾਂਤਨੂ ਚੋਹਾਨ ਜਿਹੜੇ ਇੱਥੇ ਇੰਚਾਰਜ ਹੀ ਸਾਡੇ ਜੀ ਉਹਨਾਂ ਨੇ ਭੇਜਿਆ ਮੈਨੂੰ ਆਂਦੇ ਵਿਸ਼ਾਲਕਾ ਜੀ 50 ਲੱਖ ਰੁਪਏ ਤੁਹਾਡਾ ਧਾਰ ਬਲਾਕ ਤੋਂ ਮੰਗਾ ਲਓ ਕੇ ਬੰਦੇ ਨੂੰ ਭੇਜ ਕੇ ਮੈਂ ਬੇਟੇ ਨੇ ਮੈਂ ਇਹਨਾਂ ਨਾਲ SLAK ਜੀ ਮੈਂ ਜੀ ਭਾਜੀ 50 ਲੱਖ ਰੁਪਏ ਪਾਰਟੀ ਨੇ ਹੋਰ ਭੇਜਿਆ ਤੇ ਮੈਂ ਅਨਕ ਇਹਨੂੰ ਨਿਭੇ ਦੀ ਲੋੜ ਤੋਂ ਮੇਰੇ ਮੈਨੂੰ ਦੱਸ ਉਹਨਾਂ ਬੰਦਿਆਂ ਦਾ ਨੰਬਰ ਦੇ ਤੇ ਉਹਨਾਂ ਨੂੰ ਮੇਰੇ ਬੰਦਿਆਂ ਦੇ ਦੇ ਮੈਂ ਗੱਡੀ ਆਪਣੀ ਭੇਜਦਾ ਤੇ ਇਹ ਜਾ ਕੇ 50 ਲੱਖ ਲੈ ਆਉਂਦੇ ਉਹ ਅੱਜ ਸੰਤਨ ਚੋਹਾਂ ਜੀ ਕੋਲ ਤੇ ਸ੍ਰੀ ਹਰੀ ਚੌਧਰੀ ਕੋਲ ਵੀ ਉਹ ਨੰਬਰ ਆ ਗੱਡੀ ਦੇ ਜਿਹੜੇ ਭਾਉ ਨੇ ਭੇਜੇ ਆ ਤੇ ਜਿਹੜੇ ਬੰਦਿਆਂ ਨੇ ਇੱਥੇ ਨੇ ਔਜਲੇ ਨੇ ਉਹ ਵੀ ਸਾਰਾ ਮਦਦ ਨਾਲ ਥਨੇ ਭਾਉ ਉਹ ਹੀ ਆ ਨਾਲੇ ਕੇ ਤੂੰ ਗੁਰਜੀਤ ਸਿੰਘ ਔਜਲਾ ਉਹਨਾਂ ਨੇ ਉਹ ਗੱਡੀ ਭੇਜੀ ਧਾਰ ਬਲਾਕ ਉੱਥੋਂ ਜਾ ਕੇ 50 ਲੱਖ ਰੁਪਏ 75 ਲੱਖ ਹੋ ਗਿਆ ਜੀ ਤੇ ਜਿਹੜਾ ਹਲਕੇ ਚੋਂ ਫੰਡ ਮਿਲਦਾ ਸੀ ਉਹ ਵੀ ਸਾਰਾ ਭਾਉ ਕੋਲ ਜਾਂਦਾ ਸੀ ਇੱਥੇ ਕੋਈ ਜਦੋਂ ਕੋ ਇਲੈਕਸ਼ਨ ਮੈਨ ਲੜ ਰਹੇ ਆ ਮਲਾਈ ਉਹ ਖਾ ਗਏ ਤੇ ਜਦਨ ਇਲੈਕਸ਼ਨ ਹੋ ਗਿਆ ਤੀ ਮੈਨੂੰ ਆਂਦੇ 15 ਦਿਨਾਂ ਫੋਨ ਕੀਤਾ ਮੈਨੂੰ ਆਂਦੇ ਵੀ ਸਿਆਲ ਕਾ ਜੀ ਬਾਕੀ ਸਾਰਾ ਦਾ ਹਸਤਾ ਤੇ ਕਲੀਅਰ ਹੋ ਗਿਆ ਤੇ 1.5 ਲੱਖ ਰੁਪਈਆ ਰਹਿੰਦਾ ਤੇ ਮੈਂ ਕਿਹਾ ਜੀ ਦੇ ਦਾਂਗੇ ਜੀ ਦਿੱਤਾ ਨਹੀਂ ਮੈਂ ਐਵੇਂ ਝੂਠ ਮਾਰਾਂ ਦਿੱਤਾ ਨਹੀਂ ਕੋਈ ਵੀ ਉਹ ਜਿਹੜੇ ਪਿੰਡਾਂ ਚੋਂ ਗ੍ਰਾਹੀ ਫੰਡ ਹੋਏ ਆ ਉਥੇ ਇਹ ਕਹੇਰੇ ਵੀ ਗਰੀਬ ਬੰਦਾ ਇਲੈਕਸ਼ਨ ਦਾ ਇਹਦੀ ਮਤ ਕਰੋ ਤਗੜੇ ਕਿ ਮੈਂ ਵੀ ਕਰਨ ਲਿਆ ਲੇਕਿਨ ਜਿਹੜੇ ਪਾਰਟੀ ਵੱਲੋਂ 75 ਲੱਖ ਆ ਉਹ ਵੀ ਉਸ ਪਾਸੋਂ ਦੇ ਜਿਹੜਾ ਲੱਖ ਚ ਗਿਆ ਉਹ ਵੀ ਉਹਦੇ ਕੋਲ ਆਇਆ ਤੇ ਪਪੂ ਜੇ ਦੀ ਬੁਰੇ ਦੇ ਘਰ ਮੈਂ ਤਾਰੀ ਗੱਲ ਸਾਹਿਬ ਚਲੇ ਗਿਆ ਇਨਵਾਈਟ ਕਰਨ ਕੇ ਰੇਠੇ ਦਾਣਾ ਦੀ ਪ੍ਰਵਾਮੀ ਉਹ ਚਾਹ ਪਾਣੀ ਪੈਕੇਟ ਜਦੋਂ ਟੂਰਨਾਮੈਂਨ ਉਹਦਾ ਸਿਆਲ ਕਾ ਜੀ ਉਸ ਹਸਾਬ ਤਾ ਦੇ ਰਹੀਦਾ ਮੈਂ ਕਿਹਾ ਕਾ ਦਾ ਜੀ ਆਂਦੇ ਤੇਰੀ ਇਲੈਕਸ਼ਨ ਦਾ 5 ਲੱਖ ਰੁਪਈਆ ਰਹਿੰਦਾ ਮੈਂ ਕਿਹਾ ਭਾਜੀ ਮੈਂ ਤਾਂ ਸ਼ਰਾਬ ਲੈਣ ਆਇਆ ਨਹੀਂ ਤੁਹਾਡੇ ਕੋ ਆਂਦੇ ਔਜਲਾ ਸਾਹਿਬ ਨੇ ਖੜੀ ਤੇ ਮੈਂ ਪੈ ਉਹਦੇ ਤੋਂ ਮੇਰਾ ਇਹ ਹਲ ਕਰੂਂਡਿਆ ਸ਼ਰਾਬ ਗਈ ਨਹੀਂ ਕਿਹ ਕੋ ਇਹ ਭਾਗ ਉਹਨਾਂ ਨੂੰ ਪੁੱਛੋ ਵੀ ਉਹ ਕਿੱਥੇ ਪੈ ਲਾਇਆ ਕਿਨੂੰ ਦਿੱਤੇ ਜਿਹੜਾ 75 ਹਜ਼ਾਰ ਸਿਆਲ ਕਾ ਜੀ ਹੁਣ ਤੁਸੀਂ ਮੌਜੂਦਾ ਸਰਕਾਰ ਚ ਆ ਗਏ ਹੋ ਜਿੰਨੇ ਵੀ ਤੁਸੀਂ ਇਲਜ਼ਾਮ ਲਾ ਰਹੇ ਹੋ 50 ਲੱਖ ਹੈ ਚਾਹੇ 5 ਲੱਖ ਹੈ ਚਾਹੇ 50 ਲੱਖ ਹੈ ਪੂਰੀ ਜਾਂਚ ਕਰਵਾਉਂਗੇ ਭਾਜੀ ਮੈਂ ਸਬੂਤਾਂ ਦੇ ਆਧਾਰ ਤੇ ਸਬੂਤ ਹੈ ਮੇਰੇ ਜਿਹੜਾ 25 ਲੱਖ ਮੇਰੇ ਕੋਲ ਗਿਆਨ ਆ ਜੀ ਏਆਈਸੀ ਤੋਂ ਲੁਫੰਡ ਆ ਐਸਡੀਆ ਬੈਂਕ ਚਵੰਡਾ ਦੇ ਵਿੱਚ ਮੇਰਾ ਖਾਤਾ ਆ ਉਹਦੀ ਸਟੇਟਮੈਂਟ ਕਢਾ ਕੇ ਮੈਂ ਕੱਲ ਪ੍ਰੈਸ ਦੇ ਸਾਹਮਣੇ ਰੱਖ ਦਿੰਦਾ ਵੀ ਕਿ ਕਿਤੇ ਦੇ ਵਿੱਚ ਸੀਐਮ ਮਾਨ ਸਾਹਿਬ ਨੂੰ ਤੁਸੀਂ ਦੋਗੇ ਸ਼ਿਕਾਇਤ ਮੈਂ ਦਵਾਗਾ ਮੈਂ ਦਵਾਗਾ ਜੇ ਲੋੜ ਪਈ ਦੇ ਜੀ ਇਹ ਤਾਂ ਇਤਨੀ ਤੇ ਸੇਵਿੰਗ ਸਾਲ ਦਾ ਪੈਸੇ ਬਚਾਉਂਦਾ ਕਰਕੇ ਆਮ ਆਦੀ ਪਾਣੀ ਚੱਲ ਗਿਆ ਜੀ ਭਾਜੀ ਮੈਂ ਉਹ ਪੈਸੇ ਦੇ ਸਾਰੇ ਖਰਚ ਪਾਉ ਕੋ ਚੱਲ ਗਿਆ ਮੇਰੇ ਕੋਲ ਕਿਦੋਂ ਮੈਂ ਅੱਜ ਵੀ ਦੱਸਦਾ ਫਿਰਦਾ ਤੇ ਕੱਲ ਵੀ ਦੱਸਦਾ ਮੈਂ ਇੱਕ ਮਜ਼ਦੂਰ ਬੰਦਾ ਗਰੀਬ ਪਰਵਾਦ ਪੈਸੇ ਖਾਦੇ ਗਏ ਐਕਚੁਅਲ ਯਾਰ ਕਾਗਜ਼ ਕਾਲੀਆਂ ਕਿੰਨੇ ਅਕ ਦੇ ਖਾ ਕੇ ਐਕਸੇ ਤੇ ਲੜਨਾ ਲੱਗਿਆ ਮੇਰੇ ਤੇ ਇਹ ਦਬਾਅ ਪਾਇਆ ਜਾਂਦਾ ਵੀ ਟਿਕਟ ਜਿਹੜੀ ਅਸੀਂ ਦਵਾਈ ਆ ਹੁਣ ਸਾਡਾ ਭਰਾ ਜਗਵਿੰਦਰਪਾਲ ਸਿੰਘ ਜੱਗਾ ਇਹਨਾਂ ਦਾ ਵੀ ਰੋਲ ਆ ਟਿਕਟ ਖੀਰ ਮੇਰੀ ਫਾਈਨਲ ਕਰਾਈ ਨਵਜੋਤ ਸਿੰਘ ਸਿੱਧੂ ਨੇ ਉਥੇ ਬਾਅਮਾਂ ਖੜੀਆਂ ਕਰ ਗਏ ਭਾਵੀ ਇਹ ਆਂਦਾ ਮੈਂ ਟਿਕਟ ਦਵਾਈ ਆ ਪੈਸੇ ਤੁਸੀਂ ਵੀ ਕਹਿੰਦੇ ਲਏ ਆ ਜੀ ਕਾਂਗਰਸ ਦੇ ਵਿੱਚ ਜਿਹੜੀ ਟਿਕਟ ਤੁਹਾਨੂੰ ਦਿੱਤੀ ਗਈ ਹੈ ਨਹੀਂ ਜੀ ਮੇਰੇ ਕੋਲ ਟਿਕਟ ਦੇ ਪੈਸੇ ਨਹੀਂ ਲਏ ਜਿਹੜੇ ਆਇਆ ਫੰਡ ਉਹ ਦਿੱਤੇ ਆ ਨਾ ਟਿਕਟ ਦਾ ਨਹੀਂ ਮੈਂ ਕਿਸ ਨੂੰ ਦਿੱਤਾ ਟਿਕਟ ਦਾ ਫੰਡ ਦਾ ਇਹ ਰੋਲਾ ਪਿਆ ਹੀ ਵੀ ਨਵਜੋਤ ਸਿੰਘ ਸਿੱਧੂ ਨਾਲ ਤੇਰੀ ਗੱਲ ਹੈ ਗਈ ਸਾਲ ਕਾ ਜੀ ਮੈਂ ਜੀ ਮੇਰੀ ਗੱਲ ਹੈ ਗਈ ਅਕਾਲੀ ਦਰਜ ਇਕੱਠੇ ਕੰਮ ਕੀਤੇ ਪਰ ਮੇਰੀ ਇੱਕ ਕਮਜ਼ੋਰੀ ਆ ਕਿ ਮੈਂ ਜੇਸ ਪਰਿਵਾਰ ਨਾਲ ਵਿਚਾਲਿਆ ਭਾਇਓ ਬਿਕਰਮ ਮਜੀਠੀਆ ਆ ਹੀ ਚਾਹੇ ਗੁਰਜੀਤ ਸਿੰਘ ਗੋਤਲਾ ਆ ਹੀ ਤੇ ਚਾਹੇ ਮਜੀਠੀਆ ਪਰਿਵਾਰਾ ਜੱਗੇ ਨੂੰ ਜਾਂ ਬਾਪੂ ਪ੍ਰਕਾਸ਼ ਹਣੀ ਮੈਂ ਉਹਨਾਂ ਦਾ ਪੁਜਾਰੀ ਜਿਹੜਾ ਮੱਥੇ ਨਹੀਂ ਟੇਕੇ ਜਾ ਕੇ ਤੇ ਮੈਂ ਕਿਹਾ ਜੀ ਮੈਂ ਤੇ ਤੁਹਾਡਾ ਮੈਂ ਸਿੱਧੂ ਨਾਲ ਕਦੀ ਗਿਆ ਆਂਦੇ ਫਿਰ ਟਿਕਟ ਆਪਣੀ ਆੜ ਗਈ ਆਦੇ ਨਵਜੋਤ ਸਿੱਧੂ ਦੀ ਮਿਸ ਜਿਹੜੀ ਆ ਉਹ ਟਿਕਟ ਤੁਹਾਡੀ ਕਲੀਅਰ ਕਰ ਦੂ ਪਰ ਉਹ ਰੁਪਈਆ 20 ਲੱਖ ਮੰਗਦੀ ਆ ਤੇ ਮੈਂ ਕਿਹਾ ਜੀ ਮੈਂ ਤੇ ਉਹਨਾਂ ਨਾਲ ਕੋਈ ਗੱਲ ਕਰ ਆਂਦੇ ਵੀ ਕੁਝ ਸੱਜਣਾਂ ਮੈਂ ਤੇਰੇ ਨਾਲ ਤੋਰਨਾ ਉਹ ਸੱਜਣ ਨੂੰ ਮੇਰੇ ਨਾਲ ਤੋਰਿਆ ਨਾ ਨਵਜੋਤ ਸਿੱਧੂ ਦੇ ਘਰ ਜਾਣ ਲਈ ਪਟਿਆਲੇ ਵੀ ਉੱਥੋਂ ਕਲੀਅਰ ਹੋ ਜੂਗੀ ਉਹਨੇ ਟਿਕਟ ਸਾਡੀ ਉੱਥੇ ਸਿੱਧੂ ਨਾਲ ਗੱਲ ਹੋ ਗਈ ਜਲੰਧਰ ਲੱਕੀ ਟੱਬੇ ਦੇ ਆਂਦਾ ਸਿਆਲ ਦਾ ਟਿਕਟ ਤੇਰੀ ਕਲੀਅਰ ਆ ਤੇ ਤੂੰ ਜਾ ਕੇ ਕੰਮ ਕਰ ਮੇਰੇ ਕੋ ਨਹੀਂ ਆਉਂਦੀ ਲੋੜ ਉਹ ਪਹਿਲੇ ਨਾਂ ਦੇ ਨਵਜੋਤ ਸਿੰਘ ਸਿੱਧੂ ਨੇ ਮਕੇ ਦੇ ਨਾਂ ਸਿੱਧੂ ਦੀ ਕਰਦਿੰਗੇ ਮੇਰੇ ਕੋਲ ਮਕੇ ਮੈਂ ਸਾਹਮਣੇ ਨਹੀਂ ਹੋਇਆ ਪਰ ਇਸ ਪਾਸੋਂ ਨੇ ਕਿਹਾ ਵੀ ਉਹ 20 ਲੱਖ ਉਹਨੂੰ ਮੈਡਮ ਨੂੰ ਦੇਣਾ ਪੈਣਾ ਆਪਾਂ ਨਹੀਂ ਦਿੱਤਾ ਤੁਸੀਂ ਨਹੀਂ ਮੈਂ ਮੇਰੇ ਕੋਲ ਹੈ ਨਹੀਂ ਮੈਂ ਦੇਣਾ ਕਿੱਥੋਂ ਮੇਰੇ ਕੋਲ 36 88 ਹੈਗਾ ਇਸ ਲੱਖ ਜਿਹੜਾ ਘਰੇਲੂ ਹੀ ਉਹ ਅਸੀਂ ਆਪਣੀ ਕੋਠੀ ਲਾ ਕੇ ਜਿੱਥੇ ਖਰਾ ਰਹਿ ਸਕਦੇ ਨੇ ਉਹਥੇ ਜਿਹੜਾ ਸੱਜਣਾ ਦਾ ਦਾਰੂ ਪਾਣੀ ਲੰਗਰ ਪਾਣੀ ਤੇ ਗੱਡੀਆਂ ਤੇਲ ਪਾਣੀ ਉਹ ਉਹਦੇ ਨਾਲ ਕਲਾਮ ਹੈ ਜੀ ਨਾ ਮੈਂ ਇਹਨੂੰ ਨਕਦ ਦਿੱਤੇ ਕਰੋ ਲੈ ਆ ਕੇ ਤੇ ਨਾਂ ਦੇ ਕੋਲ ਇਹ ਨਹੀਂ ਸੱਚ ਨੇ ਮੈਨੂੰ 5000 ਰੁਪਏ ਸਕੇ ਦਿੱਤਾ ਜੀ ਉਹ ਮੈਂ ਦੇਣ ਦਾ ਰਹੇ ਨਾ ਅੱਜ ਆਡੀਓ ਵਾਇਰਲ ਹੋ ਰਹੀ ਆ ਜੀ ਐਸ ਸੀ ਭਾਈਚਾਰੇ ਵੱਲੋਂ ਉਹਦੀ ਬਾਰੇ ਕੀ ਗੱਲ ਐ ਐਸ ਸੀ ਭਾਈਚਾਰੇ ਜਿਹੜੀ ਜਲਾਤਰਾ ਚ ਹੋ ਰਹੀ ਆ ਨਾ ਵੇਖੋ ਮੈਨੂੰ ਜਿਵੇਂ ਪਿੰਡਾਂ ਦੇ ਆਪਾਂ ਸਰਪੰਚ ਨੇ ਨੰਮਾ ਲੈਂਦੇ ਵੀਰ ਬੰਦੇ ਜੀ ਸਰਪੰਚ ਸਾਡੇ ਨਾਲ ਆਤਰੀ ਦੇ ਲਗਾਲੇ ਚਾਲੇ ਨੂੰ ਵੜਾ ਲੋ ਗੂਠਾ ਇਹਦਾ ਲਵਾਇਆ ਕਰਨਾ ਪੈਸੇ ਅਸੀਂ ਕੈਚ ਕਰਾ ਰਿਆ ਕਰਨੇ ਉਹ ਇਹ ਗੱਲ ਸਮਝਦੇ ਤਰਸੀਮ ਸਿੰਘ ਹਾਲਕੇ ਨੂੰ ਇਹੋ ਬਣਾਉਣਾ ਤੇ ਮੈਂ ਤਾਂ ਕਦੇ ਨਹੀਂ ਬਣਾਦਾ ਮੈਂ ਤਾਂ ਬਿਕਰਮਜੀਠੇ ਦੀ ਨਹੀਂ ਪਰਵਾਹ ਕੀਤੀ ਇਹ ਵਿਚਾਰਾ ਕਿਹੜੇ ਬਾਗ ਦੀ ਮੁੱਲੀ ਆ ਠੀਕ ਹੈ ਜੀ ਪਾਈ ਦੇ ਵਿੱਚ ਚਲੋ ਬਾਈ ਦੇ ਵਿੱਚ ਬਾਈ ਦੀ ਇਲੈਕਸ਼ਨ ਚ ਕੈਪਟਨ ਚੰਨੀ ਪਠਾਲ ਬਾਦਲ ਬਜੀਠਿਆ ਸਿੱਧੂ ਸਬਰਗੇ ਸੀ ਐਸ ਇਲੈਕਸ਼ਨ ਵਿੱਚ ਬਾਜੇ ਅੱਗਵੇ ਫਾਜਵੇ ਕੈਰੋ ਵਾਲੇ ਦੁਜੇ ਤਜੇ ਸਭ ਕੂਚ ਹੋ ਜੀ ਦੀ ਇੱਕੋ ਤੇ ਤੇਰਾ ਜੀ ਦੋ ਹੋਣ ਜਾਦਾ ਜੀ ਅਮਰਸਦ ਵੀ ਜਿੱਤੋਗੇ ਵੱਡੀ ਲੀਡ ਦੇ ਨਾਲ ਫਟੂਦ ਸਾਹਿਬ ਵੀ ਜਿੱਤਾਂਗੇ ਕਰਾਸਪੁਰ ਵੀ ਜਿੱਤਾਂਗੇ ਬਾਜੇ ਦੇ ਵਿੱਚ ਤੇਰਾ ਜੀਵੋ ਦਾ ਜਰਾਸਾ ਤੁਹਾਨੂੰ ਦਾਸਤਿਕ ਤੋਂ ਬਾਅਦ ਹੋਰ ਵੀ ਫਾਇਦਾ ਪੂਰਾ ਲੋਕਾਂ ਨੂੰ ਪਤਾ ਕੀ ਹੋ ਜਾ ਸਾਰੇ ਪੰਜਾਬ ਭਗਵੰਤ ਸਿੰਘ ਮਾਨ ਦੀ ਪਾਲਸੀਆਂ ਤੋਂ ਲੋਕ ਖੁਸ਼ ਨੇ ਜਿੰਨੇ ਕੰਮ ਦੋ ਸਾਲਾਂ ਚ ਕੀਤੇ ਉਹਦੇ ਦਾਤੇ ਵੋਟ ਮੰਗਦੇ ਕੰਮ ਦੇ ਆਧਾਰ ਤੇ ਵੋਟ ਮੰਗਦੇ ਕੋਈ ਜਾਤ ਪਾਤ ਧਰਮ ਦਾ ਕੋਈ ਨਾ ਰਹੀ ਸਿਰ ਤੇ ਸਿਰ ਕੰਮ ਕਰਦੇ ਲੋਕਾਂ ਨੂੰ ਕਿਹਾ ਹੋਇਆ ਕਿ ਜੇ ਕੰਮ ਹੋਇਆ ਤਾਂ ਵੋਟ ਪਾ ਦਿੰਦੇ ਆਪਾਂ ਲੋਕਾਂ ਦਾ ਐਡਾ ਵਧੀਆ ਰਿਸਪੌਂਸ ਹੈ ਅਸੀਂ ਸਾਰੇ ਵਧੀਆ ਟੱਕਰ ਜਿੱਤਣ ਆਏ ਹਾਂ ਮੈਂ ਇਹ ਨਾ ਦੇ ਆਉਂਦਾ ਸਾਡੀ ਲੀਡ ਜਿਹੜੀ ਲੱਖਾਂ ਦਾ ਫਰਕ ਪਾਊਗਾ ਤੁਸੀਂ ਦੇਖੋ। ਤੁਹਾਡਾ ਸਾਡਾ ਬਹੁਤ-ਬਹੁਤ ਤੁਹਾਡਾ ਬੇਨਤੀ ਕਰਨੀ ਲਾਜ਼ਮੀ। ਹਾਂ ਇੱਕ ਮੈਂ ਤੁਹਾਡੇ ਚੈਨਲ 'ਤੇ ਸਾਰੇ ਵੀਰਾਂ ਦਾ ਮੈਂ ਟਾਰੀ ਹਲਕੇ ਦੇ ਆਪਣੇ ਵੋਟਰਾਂ, ਸਪੋਰਟਰਾਂ, ਸੱਜਣਾ-ਮਿੱਤਰਾਂ ਨੂੰ ਮੈਸੇਜ ਦੇਣਾ ਚਾਹੁੰਦਾ ਕਿ ਤਰਸੀਮ ਤੋਂ ਸਿਆਲਕਾ ਟਾਰੀ ਹਲਕੇ ਦਾ ਸੇਵਾਦਾਰ ਬਣ ਕੇ ਰਹੂਗਾ। ਖੀਰਲੇਦਾਂ ਤੱਕ ਜਿੱਦਣ ਪ੍ਰਮਾਤਮਾ ਨੇ ਬੁਲਾ ਲਿਆ ਉਹਦੋਂ ਵੀ ਟਾਰੀ ਵਾਲੇ ਜਾ ਕੇ ਸਿਆਲਕੇ ਦੇ ਸਮਸ਼ਾਨ ਘਰ ਜੇ ਛੱਡ ਕੇ ਜਾਣਗੇ ਮੈਂ ਟਾਰੀ ਦੀ ਸੇਵਾ ਕਰਾਂਗਾ। ਐਮਐਲਏ ਸਾਡਾ ਵੱਡਾ ਭਰਾ ਉਹਦੇ ਨਾਲ ਛੋਟੇ ਭਰਾ ਸੇਵਾ ਕਰਾਂਗੇ। ਇਗਾ ਉਹ ਐਮਐਲਏ ਹੋਈ ਹੋਣਗੇ ਪ੍ਰਮਾਤਮਾ ਨਾਲ ਲੰਮੀ ਉਮਰ ਦੇ ਉਹਨਾਂ ਨਾਲ ਹੀ ਕੰਮ ਕਰਾਂਗੇ ਠੀਕ